ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਏ ਦਿਨ ਨਵੇਂ ਤੋਂ ਨਵੇਂ ਵਿਵਾਦ ਦੇ ਵਿੱਚ ਘਿਰਦੀ ਜਾ ਰਹੀ ਹੈ। ਉਸੇ ਉੱਤੇ ਇੱਕ ਨਵਾਂ ਵਿਵਾਦ ਆਡੀਓ ਦੇ ਰੂਪ 'ਚ ਜਦੋਂ ਸਾਹਮਣੇ ਆਉਂਦਾ ਤਾਂ ਇਹ ਸਵਾਲ ਵੀ ਨਾਲ ਹੀ ਜਨਮ ਲੈਂਦਾ ਕਿ ਉਸ ਆਡੀਓ ਦੇ ਵਿੱਚ ਜਿਹੜੇ ਨਾਮ ਸਾਹਮਣੇ ਆ ਰਹੇ ਨੇ, ਜਿਹੜੇ ਨਾਮ ਬੋਲੇ ਜਾ ਰਹੇ ਨੇ, ਕੀ ਉਹਨਾਂ ਨਾਮਾਂ ਦੇ ਉੱਤੇ ਵੀ ਕੋਈ ਨਵੀਂ ਕਾਰਵਾਈ ਹੋ ਸਕਦੀ ਹੈ? ਕੀ ਉਹ ਕਿਸ ਤਰੀਕੇ ਨਾਲ ਕਾਰਵਾਈ ਦਾ ਹਿੱਸਾ ਬਣ ਸਕਦੇ ਨੇ? ਤੇ ਇਸ ਸਾਰੇ ਆਡੀਓ ਮਾਮਲੇ ਤੋਂ ਲੈ ਕੇ ਸਮੁੱਚੇ ਇਸ ਸਾਰੇ ਵਿਵਾਦ ਦੇ ਵਿੱਚ ਸ਼੍ਰੋਮਣੀ ਕਮੇਟੀ ਕੀ ਤੱਥਾਂ ਦੇ ਆਧਾਰ ਤੇ ਆਪਣਾ ਪੱਖ ਰੱਖਣ ਦੇ ਦਮ ਰੱਖਦੀ ਹੈ? ਕੀ ਉਹ ਆਪਣਾ ਜਵਾਬ ਦੇ ਸਕਦੀ ਹੈ ਆ ਕੇ ਸਾਹਮਣੇ? ਇਹ ਸਵਾਲ ਜਿੱਥੇ ਵੱਡਾ ਹੈ, ਉੱਥੇ ਧਰਮ ਦੇ ਨਾਲ ਹੀ ਰਿਜ਼ਕ ਦਾ ਪਹਿਲੂ ਵੀ ਜੁੜ ਜਾਂਦਾ। ਇੱਕ ਪਾਸੇ ਧਾਰਮਿਕ ਮੁੱਦਾ ਵੱਡਾ, ਉੱਥੇ ਹੀ ਪੰਜਾਬ ਦੇ ਵਿੱਚ ਮਨਰੇਗਾ ਦੇ ਮਰਨ ਦਾ ਜਿਹੜਾ ਮਸਲਾ ਹੈ, ਨਵੇਂ ਰੂਪ 'ਚ ਨਵੀਂ ਯੋਜਨਾ ਪੰਜਾਬ ਦੇ ਹਿੱਤ 'ਚ ਹੈ ਜਾਂ ਨਹੀਂ, ਇਹਦਾ ਮਸਲਾ ਜਿਹੜਾ ਵੱਡਾ ਹੁੰਦਾ ਜਾ ਰਿਹਾ, ਉਸ ਦੇ ਉੱਤੇ ਹੁਣ ਸਿਆਸੀ ਜਮਾਤ ਸਾਹਮਣੇ ਆਉਣ ਲੱਗੀ ਹੈ। ਸਿਆਸੀ ਧਿਰਾਂ ਲੜਾਈ ਲੜਨ ਦੇ ਲਈ ਤਰਲੋ ਮੱਛੀ ਨੇ। ਕੀ ਉਹ ਸੱਚਮੁੱਚ ਇਸ ਰਿਜ਼ਕ ਨੂੰ ਧਿਆਨ 'ਚ ਰੱਖ ਕੇ, ਮਜ਼ਦੂਰਾਂ ਦੀ ਕਿਰਤ ਨੂੰ ਧਿਆਨ 'ਚ ਰੱਖ ਕੇ ਲੜਾਈ ਲੜ ਰਹੀਆਂ ਜਾਂ ਆਪਣੇ ਵੋਟ ਬੈਂਕ ਦੀ ਲੜਾਈ ਲੜਨਗੀਆਂ? ਤੇ ਕੇਂਦਰ ਦੇ ਮੂਹਰੇ ਇਹ ਲੜਾਈ ਕਿੱਡੀ ਕੁ ਮਜ਼ਬੂਤੀ ਨਾਲ ਲੜ ਪਾਉਣਗੀਆਂ, ਇਹ ਵੀ ਸਵਾਲ ਇਹਦੇ ਵਿੱਚ ਸ਼ਾਮਲ ਹੈ। ਤੇ ਇਹ ਸਭ ਦੇ ਦਰਮਿਆਨ ਆਤਸ਼ੀ ਵਿੱਚ ਸ਼ਾਮਲ ਹੋ ਜਾਂਦੀ ਹੈ, ਆਤਸ਼ੀ ਦੇ ਬੋਲ ਵਿਗੜ ਜਾਂਦੇ ਨੇ ਤੇ ਆਤਸ਼ੀ ਇੱਕ ਤਰ੍ਹਾਂ ਨਾਲ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ, ਉਹ ਗੁਰੂ ਸਾਹਿਬ ਬਾਰੇ ਜਿਹੀ ਜਿਹੀ ਟਿੱਪਣੀ ਕਰਦੀ ਹੈ, ਉਸ ਦੇ ਨਾਲ ਇਹ ਚਰਚਾ ਵੀ ਸ਼ੁਰੂ ਹੋ ਗਈ ਹੈ ਕਿ ਵੀ ਜਿਵੇਂ ਭਗਵੰਤ ਮਾਨ ਨੂੰ ਬੁਲਾਇਆ ਗਿਆ, ਕੀ ਜਥੇਦਾਰ ਉਹਨੂੰ ਵੀ ਬੁਲਾ ਸਕਦੇ ਨੇ? ਕਿ ਉਹਨੂੰ ਵੀ ਸਕੱਤਰੇ ਤਲਬ ਕੀਤਾ ਜਾ ਸਕਦਾ? ਇਸ ਨੁਕਤੇ ਨੂੰ ਵੀ ਛੂਹਣ ਦੀ ਕੋਸ਼ਿਸ਼ ਕਰਾਂਗੇ। ਤੇ ਜਿੱਥੇ ਇਹ ਸਾਰੇ ਪਹਿਲੂ ਨੇ, ਉੱਥੇ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਵੀ ਸਤਾਈ ਤਰੀਕ ਨੂੰ ਹੋਣ ਜਾ ਰਿਹਾ। ਕੌਣ ਕਰੇਗਾ ਘਿਰਾਓ ਤੇ ਕਿਉਂ ਹੋਏਗਾ ਘਿਰਾਓ, ਇਹ ਵੀ ਮੈਂ ਅੱਜ ਜਾਣਨਾ। ਤੇ ਜਿੱਥੇ ਇਹ ਸਾਰਾ ਮਸਲਾ ਹੈ, ਉੱਥੇ ਮਨੁੱਖੀ ਅਧਿਕਾਰਾਂ ਦਾ ਪਹਿਲੂ ਲਗਾਤਾਰ ਚਰਚਾ 'ਚ ਰਹਿੰਦਾ ਕਿ ਮਨੁੱਖਾਂ ਦੇ ਅਧਿਕਾਰਾਂ ਦੇ ਉੱਤੇ ਸਿਸਟਮ ਤੇ ਸਿਆਸਤ ਕਿਵੇਂ ਡਾਕਾ ਮਾਰ ਰਹੀ ਹੈ। ਇਹਦੇ ਵਿੱਚੋਂ ਬੰਦੀ ਸਿੰਘਾਂ ਦਾ ਮੋਰਚਾ ਇੱਕ ਵਾਰ ਫਿਰ ਨਵੇਂ ਸਿਰੇ ਤੋਂ ਲੜਾਈ ਲੜਨ ਦੀ ਕਵਾਇਦ ਦੇ ਵਿੱਚ ਹੈ ਕਿ ਅਸੀਂ ਨਵੇਂ ਤਰੀਕੇ ਕਾਰ ਨਾਲ ਸਾਹਮਣੇ ਆ ਰਹੇ ਹਾਂ। ਉਹ ਲੜਾਈ ਕਿੱਦਾਂ ਵੱਡੀ ਹੁੰਦੀ ਹੈ, ਕਿੱਧਰ ਨੂੰ ਜਾ ਰਹੀ ਹੈ, ਇਹ ਸਾਰੇ ਨੁਕਤਿਆਂ ਤੇ ਚਰਚਾ ਕਰਾਂਗੇ। ਇਹਨਾਂ ਪਹਿਲੂਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ, ਪੰਜਾਬ ਚਿੰਤਕ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਸੇ ਪਹਿਲੂ ਤੇ ਜਾਣਨਾ ਚਾਹੁੰਦਾ ਕਿ ਐਸਜੀਪੀਸੀ ਕੋਲ ਹੁਣ ਇਸ ਆਡੀਓ ਦੇ ਰੂਪ 'ਚ ਜਿਹੜੇ ਨਵੇਂ ਸਵਾਲ ਖੜੇ ਹੋਏ ਨੇ, ਉਹਨਾਂ ਦਾ ਜਵਾਬ ਹੈ? ਉਹ ਆਪਣਾ ਪੱਖ ਜੇ ਰੱਖ ਪਾਉਣਗੇ ਤਾਂ ਕਿਵੇਂ ਰੱਖ ਪਾਉਣਗੇ? ਤੇ ਦੂਜੇ ਪਾਸੇ ਜਿਹੜੇ ਨਾਮ ਖੁਲਾਸੇ ਹੋ ਰਹੇ ਨੇ ਉਹਦੇ ਵਿੱਚ ਹੈ, ਉਹ ਕਮਲਜੀਤ ਦੇ ਹਵਾਲੇ ਨਾਲ ਉਹ ਆਡੀਓ ਦੇ ਵਿੱਚ, ਕੀ ਉਹਨਾਂ ਨਾਮਾਂ ਦੇ ਉੱਤੇ ਵੀ ਕੋਈ ਕਾਰਵਾਈ ਹੋਣ ਦੀ ਕਵਾਇਦ ਸ਼ੁਰੂ ਹੋ ਗਈ ਹੈ ਜੀ? ਕਿੱਧਰ ਨੂੰ ਜਾਏਗਾ ਇਹ ਮਾਮਲਾ?
ਮਾਮਲਾ ਤਾਂ ਅੱਗੇ ਵਧ ਹੀ ਰਿਹਾ ਟਕਰਾਅ ਦੇ ਰੂਪ ਦੇ ਵਿੱਚ, ਕਿਉਂਕਿ ਐਸਜੀਪੀਸੀ ਨੇ ਪਹਿਲਾਂ ਹੀ ਕਿਹਾ ਕਿ ਉਹ ਕੋਆਪਰੇਟ ਨਹੀਂ ਕਰਨਗੇ। ਹਾਲਾਂਕਿ ਐਸਜੀਪੀਸੀ ਨੇ ਨਹੀਂ ਕਿਹਾ, ਮੁਲਾਜ਼ਮ ਐਸਜੀਪੀਸੀ ਨਹੀਂ ਹੁੰਦੇ। ਐਸਜੀਪੀਸੀ ਦੀ ਐਕਚੁਅਲੀ ਬਾਡੀ ਹੁੰਦੀ ਹੈ ਜਿਹੜੀ ਚੁਣੀ ਹੋਈ ਬਾਡੀ ਹੈ, ਜਿਹੜੇ ਪ੍ਰਧਾਨ, ਸੈਕਟਰੀ, ਅਹੁਦੇਦਾਰ, ਅੰਤਰਿਮ ਕਮੇਟੀ ਜਾਂ ਕੋਈ ਇਜਲਾਸ ਜਿਹੜਾ ਬੁਲਾਇਆ ਜਾਂਦਾ ਕੋਈ ਜਨਰਲ ਬਾਡੀ ਦਾ, ਉਹਦੇ 'ਚ ਕੀ ਕਰਨਾ ਕੀ ਨਹੀਂ ਹੈ। ਇਹ ਫੈਸਲਾ ਮੁਲਾਜ਼ਮਾਂ ਨੇ ਪ੍ਰੈਸ ਕਾਨਫਰੰਸ ਕਰਕੇ ਕੀਤਾ ਸੀ, ਅਸੀਂ ਕੋਆਪਰੇਟ ਨਹੀਂ ਕਰ ਰਹੇ।
ਦੂਜੇ ਪਾਸੇ ਇਹ ਹੈ ਕਿ ਸਤਿੰਦਰ ਸਿੰਘ ਕੋਹਲੀ ਦਾ ਰਿਮਾਂਡ ਵਧ ਹੀ ਚੁੱਕਿਆ, ਅਜੇ ਹੋਰ ਗੱਲਾਂ ਵੀ ਉਹਨਾਂ ਤੋਂ ਸ਼ਾਇਦ ਕੁਝ ਸਾਹਮਣੇ ਆਉਣ। ਕਮਲਜੀਤ ਸਿੰਘ ਜਿਹੜੇ ਸਹਾਇਕ ਸੁਪਰਡੈਂਟ ਦੇ ਅਹੁਦੇ ਤੋਂ ਰਿਟਾਇਰ ਹੋਏ ਸੀ, ਜਿਨ੍ਹਾਂ ਦੀ ਉਹ ਆਡੀਓ ਹੈ, ਉਹ ਆਡੀਓ ਦੇ ਵਿੱਚ ਵੀ ਕੁਝ ਨਾਮ ਆ ਰਹੇ ਨੇ। ਇਹਨਾਂ ਤੋਂ ਬਿਨਾਂ ਹੋਰ ਕਾਫੀ ਸਾਰੇ ਦਸਤਾਵੇਜ਼ ਜਿਹੜੇ ਨੇ ਪੁਲਿਸ ਲੈ ਕੇ ਗਈ ਹੈ, ਜਿਹੜੇ ਨਾਲ ਕੁਝ ਡਿਵਾਈਸਸ ਲੈ ਕੇ ਗਈ ਹੈ, ਕੁਝ ਮੋਬਾਈਲ ਪਲੱਸ ਕੰਪਿਊਟਰ ਜਾਂ ਲੈਪਟਾਪ ਲੈ ਕੇ ਗਈ ਹੈ। ਉਹਨਾਂ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਸੀ, ਪੁਲਿਸ ਨੇ ਇੱਕ ਸੰਕੇਤ ਦਿੱਤਾ ਸੀਗਾ ਕਿ ਕਈਆਂ ਦੀਆਂ ਤਾਰਾਂ ਕਈ ਹੋਰ ਸਿਆਸਤਦਾਨਾਂ ਦੇ ਨਾਲ ਵੀ ਆਦਾਨ ਪ੍ਰਦਾਨ ਉਹਦੇ ਚੋਂ ਨਿਕਲ ਰਹੇ ਆ ਕੁਛ। ਤਾਂ ਉਹ ਸਿਆਸਤਦਾਨ ਕੌਣ ਹੋਣਗੇ? ਨਿਰਸੰਦੇਹ ਕੀ ਇਕੱਲੇ AKALI DAL ਦੇ ਦਾਇਰੇ ਦੇ ਵਿੱਚੋਂ ਹੀ ਹੋਣਗੇ ਜਾਂ ਹੋਰ ਵੀ ਕੋਈ ਸਿਆਸਤਦਾਨ ਹੈ ਜਿਹਦੇ ਨਾਲ ਕੋਈ ਗੱਲ ਇਸ ਦੀ ਨਿਕਲੇਗੀ, ਜਿਹੜੀ ਕੋਈ ਇਹਦੇ ਨਾਲ ਜੁੜਦੀ ਹੈ, ਕਿਸੇ ਕ੍ਰਾਈਮ ਨਾਲ ਜੁੜਦੀ ਹੈ? ਉਹ ਤਾਂ ਸਾਹਮਣੇ ਨਹੀਂ ਆਇਆ ਕਿਉਂਕਿ ਆਡੀਓ ਸਾਹਮਣੇ ਆਉਣ ਕਰਕੇ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ। ਦਸਤਾਵੇਜ਼ ਜਿਹੜੇ ਕੋਈ ਹੋਰ ਹੋਣਗੇ ਲਿਖਤ ਪੜਤ ਦੇ, ਉਹ ਲਿਖਤ ਪੜਤ ਵਾਲੇ ਵੀ ਅਜੇ ਖੁਲਾਸੇ ਹੋ ਰਹੇ ਨੇ। ਉਹ ਲਾਜ਼ਮੀ ਹੈ ਕਿ ਜੇਕਰ ਇਸ ਰਿਮਾਂਡ ਦੇ ਦੌਰਾਨ ਤੇ ਇਹ ਤੋਂ ਪਹਿਲਾਂ ਕਮਲਜੀਤ ਵੀ ਹਿਰਾਸਤ 'ਚ ਹੈ, ਉਹਨਾਂ ਵੱਲੋਂ ਜੋ ਵੀ ਚੀਜ਼ਾਂ ਮਿਲਣਗੀਆਂ ਉਹ ਚੀਜ਼ਾਂ ਤੇ ਅੱਗੇ ਫਰਦਰ ਕਾਰਵਾਈ ਤਾਂ ਹੋਏਗੀ। ਉਹ ਹੁਣ ਇਹ ਐਸਜੀਪੀਸੀ ਨੇ ਅਜੇ ਇਸ ਆਡੀਓ ਤੇ ਤਾਂ ਆਪਣਾ ਜਵਾਬ ਕੋਈ ਦੇਣਾ। ਇਹਦੇ ਤੇ ਲੋਕ ਬਹੁਤ ਸਾਰੀਆਂ ਆਵਾਜ਼ਾਂ ਨੂੰ ਪਛਾਣ ਵੀ ਰਹੇ ਨੇ, ਲੋਕ ਤਾਂ ਆਪਣੇ ਆਪਣੇ ਪੱਧਰ ਤੇ ਕਿ ਆਹ ਆਵਾਜ਼ ਹੈ, ਆਹ ਆਵਾਜ਼ ਹੈ, ਜੇ ਵੋ। ਤੇ ਅੱਗੇ ਚੱਲ ਕੇ ਹੁਣ ਕੀ ਇਹਨਾਂ ਨੂੰ ਵੀ ਨੋਟਿਸ, ਜਿਵੇਂ ਪ੍ਰਤਾਪ ਸਿੰਘ ਨੂੰ ਨੋਟਿਸ ਦਿੱਤਾ ਉਹਨਾਂ ਨੇ, ਪ੍ਰਤਾਪ ਸਿੰਘ ਦਾ ਨਾਂ ਇਹਦੇ 'ਚ ਵੀ ਲਿਆ ਜਾ ਰਿਹਾ। ਪ੍ਰਤਾਪ ਸਿੰਘ ਨੂੰ ਤਾਂ ਨੋਟਿਸ ਦਿੱਤਾ, ਕੀ ਦੂਜਿਆਂ ਨੂੰ ਵੀ ਨੋਟਿਸ ਦਿੱਤਾ ਜਾਏਗਾ? ਜੇ ਨਹੀਂ welcome ਕਰਦੇ ਤਾਂ ਕੀ ਅਦਾਲਤ ਦੇ ਰਾਹੀਂ ਵਾਰੰਟ ਇਸ਼ੂ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਜਾਂ ਇਹੋ ਜਿਹੇ ਹਾਲਾਤ 'ਚ ਕੀ ਹੋਏਗਾ? ਇਹ ਕਾਫੀ ਮਤਲਬ ਮਾਮਲਾ ਪੇਚੀਦਾ ਹੁੰਦਾ ਜਾ ਰਿਹਾ, ਗੁੰਝਲਦਾਰ ਹੁੰਦਾ ਜਾ ਰਿਹਾ ਔਰ ਇਹਦੇ ਲਈ ਕੋਈ ਸੋਲੂਸ਼ਨ ਵਾਲੀ ਗੱਲ ਜਾਂ ਉਸ ਪੱਧਰ ਦੇ ਉੱਤੇ ਨਜ਼ਰ ਨਹੀਂ ਆ ਰਹੀ ਅਜੇ ਤੱਕ। ਇੱਕ ਗੱਲ ਜ਼ਰੂਰ ਹੈ ਕਿ ਜਿਵੇਂ ਪਹਿਲਾਂ ਆਪਾਂ ਕਹਿੰਦੇ ਨਾ ਕਿ ਸੀਬੀਆਈ ਦੇ ਮਾਮਲੇ ਦੇ ਵਿੱਚ ਭੁੱਲਰ ਨੂੰ ਫੜ ਲਿਆ, ਬਾਕੀਆਂ ਦੇ ਨਾਂ ਕਈਆਂ ਦੇ ਆ ਰਹੇ ਸੀਗੇ ਤੇ ਉਹ ਬਾਕੀਆਂ ਦੇ ਨਾਮਾਂ ਵੱਲ ਸੀਬੀਆਈ ਤੁਰਨੋਂ ਬੰਦ ਹੋ ਗਈ, ਇਕੱਲੇ ਭੁੱਲਰ ਤੇ ਹੀ ਸੀਮਿਤ ਹੋ ਗਈ। ਹੁਣ ਇਹ ਦੋਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅਜੇ ਕੋਈ ਨਵੀਂ ਗੱਲ, ਨਵੀਂ ਕੋਈ ਰੇਡ, ਨਵੇਂ ਕੋਈ ਕਿਸੇ ਨੂੰ ਫੜਨ ਦੀ ਗੱਲ ਜਾਂ ਨੋਟਿਸ, ਇਕੱਲਾ ਪ੍ਰਤਾਪ ਸਿੰਘ ਨੂੰ ਨੋਟਿਸ ਭੇਜਿਆ, ਉਹ ਤਾਂ ਫਿਲਹਾਲ ਰੁਕੀ ਹੋਈ ਹੈ। ਕੀ ਇਹਦੇ ਤੇ ਸਰਕਾਰ ਜਾਂ ਪੁਲਿਸ ਵੀ ਰੀਥਿੰਕ ਕਰ ਰਹੀ ਹੈ ਕਿ ਕਿੰਨਾ ਕੁ ਅੱਗੇ ਵਧਾਉਣਾ, ਕਿੰਨਾ ਕੁ ਨਹੀਂ ਅੱਗੇ ਵਧਾਉਣਾ ਜਾਂ ਕਿਸ ਪੱਧਰ ਦੇ ਉੱਤੇ ਇਹਨੂੰ ਤੋਰਨਾ? ਇਹ ਆਪਦੇ ਆਪ 'ਚ ਵੀ ਕੁਝ ਸਵਾਲ ਹੈਗੇ ਨੇ ਜਿਹੜੇ ਉੱਠ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਾਂ ਐਸਜੀਪੀਸੀ ਕੋਈ ਹੁਣ ਆਪਣੀ ਹੋਰ ਵੱਡੀ ਮੀਟਿੰਗ ਦੇ ਵਿੱਚ ਕੋਈ ਸੋਚ ਵਿਚਾਰ ਕਰਕੇ ਕੋਈ ਫੈਸਲਾ ਲਏਗੀ, ਇਹਦੇ ਤੇ ਕੀ ਕਹਿਣਗੇ ਕੀ ਨਹੀਂ ਕਹਿਣਗੇ? ਜਵਾਬ ਤਾਂ ਖੈਰ ਦੇਣਾ ਹੀ ਪੈਣਾ ਪਬਲਿਕ ਡੋਮੇਨ 'ਚ ਜਦੋਂ ਤੁਸੀਂ ਗੱਲ ਇਹ ਕਰ ਰਹੇ ਹੋ ਕਿ ਸਰਕਾਰ ਸਾਡੇ ਨਾਲ ਬਿਨਾਂ ਮਤਲਬ ਧਾਰਮਿਕ ਸੰਸਥਾਵਾਂ ਦੇ ਵਿੱਚ ਦਖਲ ਦੇ ਰਹੀ ਹੈ ਔਰ ਦਖਲ ਦੇ ਕੇ ਇਹਨੂੰ ਅੱਗੇ ਵਧਾ ਰਹੀ ਹੈ ਤਾਂ ਕਿ ਹੋਰ ਵੀ ਫਿਰ ਇੱਕ ਰਵਾਇਤ ਬਣ ਜੂਗੀ ਉਸ ਪੱਧਰ ਦੇ ਉੱਤੇ ਜਾ ਕੇ। ਇਹਨਾਂ ਗੱਲਾਂ ਤੇ ਵੀ ਤੇ ਜਿਹੜੇ ਜਥੇਦਾਰ ਸਾਹਿਬ ਨੇ ਭਗਵੰਤ ਮਾਨ ਉਹਨਾਂ ਨੂੰ ਬੁਲਾਇਆ, ਉਹ ਤੇ ਵੀ ਐਸਜੀਪੀਸੀ ਨੇ ਕੁਝ ਨਹੀਂ ਕਿਹਾ ਫਿਲਹਾਲ।
ਜਾਂ ਐਸਜੀਪੀਸੀ ਦੇ ਨੁਮਾਇੰਦਿਆਂ ਨੇ, ਕੀ ਉਹ ਮਰਿਆਦਾ ਹੈ ਨਹੀਂ ਹੈ, ਨਾ ਕੋਈ ਸਾਬਕਾ ਜਥੇਦਾਰ ਨੇ, ਕੇਵਲ ਭਾਈ ਰਣਜੀਤ ਸਿੰਘ ਬੋਲ ਰਹੇ ਨੇ, ਉਹ ਅਲੱਗ ਟਾਈਪ ਦੇ, ਉਹ ਤਾਂ ਸ਼ੁਰੂ ਤੋਂ ਹੀ ਇਹਨਾਂ ਦੇ ਖਿਲਾਫ ਇੱਕ ਗੱਲ ਕਰ ਹੀ ਰਹੇ ਨੇ। ਕਿਸੇ ਇਹ ਇਸ ਕਰਕੇ ਕਾਫੀ ਜਿਹੜਾ ਮਾਮਲਾ ਬਣਦਾ ਜਾ ਰਿਹਾ, ਸੰਸਥਾਵਾਂ ਪਲੱਸ ਸਰਕਾਰ ਦੋਨਾਂ ਨੂੰ ਇਹ ਲੱਗਦਾ ਕਿ ਇਹਦੇ ਚੋਂ ਸਰਕਾਰ ਨੂੰ ਲੱਗਦਾ ਕਿ ਮੇਰੀ ਵੋਟ ਨਿਕਲ ਆਵੇ। ਮੈਨੂੰ ਨਹੀਂ ਲੱਗਦਾ ਵੈਸੇ ਸੰਜੀਦਗੀ ਕੋਈ ਸਰਕਾਰ 'ਚ ਕੋਈ ਇਹੋ ਜਿਹੀ ਗੱਲ ਹੈ ਕਿ ਆਪਾਂ ਧਾਰਮਿਕ ਤੌਰ ਤੇ ਠੀਕ ਕਰਨਾ ਜਾਂ ਬਾਕੀ। ਸਰਕਾਰ ਨੂੰ ਤਾਂ ਆਪਣਾ ਸਟੇਟ ਹੀ ਠੀਕ ਕਰ ਲੇ, ਆਪਣੇ ਪੱਧਰ ਤੇ ਠੀਕ ਕਰ ਲੇ ਤਾਂ ਉਹੀ ਬਹੁਤ ਹੁੰਦਾ। ਤੇ ਜਿਹੜੇ ਹੋਰ ਬਾਕੀ ਮੁੱਦੇ ਉਹਦੇ ਸਾਹਮਣੇ ਖੜੇ ਨੇ ਉਹਦੇ ਤੇ ਆਪਣੇ ਰਿਐਕਸ਼ਨ ਦੇ ਦੇ। ਔਰ ਇਹ ਸਵਾਲ ਕਿੰਨੇ ਹੀ ਨੇ ਜਿਹੜੇ ਕਾਲੇ ਪਾਣੀ ਦਾ ਅੱਜ ਉੱਥੇ ਬਾਰ-ਬਾਰ ਮੋਰਚਾ ਲੱਗ ਰਿਹਾ ਕਿ ਐਨਜੀਟੀ ਜਿਹੜੀ ਉਹਦੇ ਕਹਿਣ ਦੇ ਬਾਵਜੂਦ ਕਿ ਇੰਨੇ ਇੰਡਸਟਰੀ ਦੇ ਕਨੈਕਸ਼ਨ ਕੱਟਣੇ ਨੇ, ਇਹਨਾਂ ਨੂੰ ਬੰਦ ਕਰ ਦੇਣਾ, ਉਹ ਇੰਪਲੀਮੈਂਟ ਨਹੀਂ ਹੋ ਰਹੇ ਔਰ ਲਾਗੂ ਕੌਣ ਕਰਾਏਗਾ ਉਹਨੂੰ। ਇਸੇ ਢੰਗ ਦੇ ਨਾਲ ਕਈ ਹੋਰ ਜਿਹੜੀਆਂ ਜ਼ਿਆਦਤੀਆਂ ਪੁਲਿਸ ਵੱਲੋਂ ਹੋ ਰਹੀਆਂ ਨੇ ਉਹਦੇ ਮਾਮਲੇ ਦੇ ਵਿੱਚ ਇਹ ਦੋਨੋਂ ਤਰ੍ਹਾਂ ਦਾ ਜਿਹੜਾ ਸਵਾਲ ਆ ਰਿਹਾ, ਇਹ ਆਪਣੇ ਆਪ ਦੇ ਵਿੱਚ ਹੀ ਪੰਜਾਬ ਲਈ ਤੇ ਪੰਥ ਲਈ ਇਹ ਸਿਰਦਰਦੀ ਵਾਲਾ ਹੈ, ਜਿੰਨਾ ਚਿਰ ਇਹ ਕਿਸੇ ਕਿਨਾਰੇ ਨਹੀਂ ਲੱਗਦਾ।
ਸਰਦਾਰ ਹਮੀਰ ਸਿੰਘ ਜੀ, ਜਿਵੇਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ ਵੱਡਾ ਹੋਇਆ ਤੇ ਮੰਨਿਆ ਤਾਂ ਇਹੀ ਜਾ ਰਿਹਾ ਕਿ ਉਸੇ ਆਧਾਰ ਦੇ ਉੱਤੇ ਮੁੱਖ ਮੰਤਰੀ ਨੂੰ ਤਲਬ ਕੀਤਾ, ਬੇਸ਼ੱਕ ਪਹਿਲੂ ਕੁਝ ਹੋਰ ਦੱਸੇ ਗਏ ਨੇ ਕਿ ਜੀ ਉਹਨਾਂ ਦਾ ਬੋਲ ਦਾ ਮਾਮਲਾ, ਗੋਲਕ ਵਾਲਾ ਮਾਮਲਾ, ਤੇ ਜੇ ਉਹੇ ਜਿਹੇ ਬੋਲਾਂ ਦੇ ਆਧਾਰ ਤੇ ਹੋਵੇ ਤਾਂ ਹੁਣ ਆਤਸ਼ੀ ਦੇ ਜਿਹੜੇ ਵਿਗੜੇ ਬੋਲ ਨੇ, ਕੀ ਉਹ ਵੀ ਫਿਰ ਸਕੱਤਰੇ ਤਲਬ ਕਰਨ ਵਾਲੀ ਕਾਰਵਾਈ ਹੋ ਸਕਦੀ ਹੈ ਜੀ?
ਦਿੱਲੀ ਵਿਧਾਨ ਸਭਾ ਦੇ ਵਿੱਚ ਬਹਿਸ ਹੋ ਰਹੀ ਸੀ, ਬਹਿਸ ਹੋ ਰਹੀ ਸੀ ਜਿਹੜੀ ਸੁਪਰੀਮ ਕੋਰਟ ਨੇ ਇੱਕ ਕਿਹਾ, ਪਹਿਲਾਂ ਵੀ ਟਿੱਪਣੀਆਂ ਕੀਤੀਆਂ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਦੇ, ਲਾਵਾਰਸ ਕੁੱਤਿਆਂ ਦੇ, ਪਸ਼ੂਆਂ ਦੇ ਮਾਮਲੇ ਦੇ ਵਿੱਚ। ਔਰ ਸੁਪਰੀਮ ਕੋਰਟ ਨੇ ਹੁਣ ਵੀ ਕਿਹਾ ਕਿ ਕਮੇਟੀਆਂ, ਮਿਊਨਿਸਪਲ ਕਮੇਟੀਆਂ, ਮਿਊਨਿਸਪਲ ਕਾਰਪੋਰੇਸ਼ਨਾਂ ਕੀ ਕਰ ਰਹੀਆਂ ਨੇ, ਉਹ ਆਪਣਾ ਫਰਜ਼ ਨਹੀਂ ਨਿਭਾ ਰਹੀਆਂ, ਉਹ ਇਹਨਾਂ ਨੂੰ ਕੰਟਰੋਲ ਕਰਨ ਦੇ ਜਿਹੜੇ ਰੂਲ ਰੈਗੂਲੇਸ਼ਨ ਨੇ ਉਹਦੇ ਮੁਤਾਬਕ ਕੰਮ ਨਹੀਂ ਕਰ ਰਹੀਆਂ, ਇਹੋ ਜਿਹਾ ਕੁਛ। ਸ਼ਾਇਦ ਉਹਦੇ ਤੇ ਹੀ ਕੋਈ ਗੱਲ ਹੋ ਰਹੀ ਸੀ, ਉਹਦੇ ਚੱਲਦੇ ਦੌਰਾਨ ਹੀ ਕੋਈ ਇੱਕ ਬਹੁਤ ਛੋਟੀ ਵੀਡੀਓ ਕਲਿੱਪ ਕਲਿੱਪ ਆਈ, ਜਿਹੜੀ ਵੀਡੀਓ ਕਲਿੱਪ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਵੀ ਫਿਰ SHIROMANI AKALI DAL ਨੇ ਵੀ, ਬਾਕੀਆਂ ਨੇ ਵੀ ਬੜਾ ਤੇਜ਼ੀ ਨਾਲ ਰਿਐਕਟ ਕੀਤਾ। ਤੇਜ਼ੀ ਨਾਲ ਰਿਐਕਟ ਇਹ ਕੀਤਾ ਕਿ ਜੀ ਦੇਖੋ ਇਹ ਦਿੱਲੀ ਦੀ ਸਾਬਕਾ ਚੀਫ ਮਿਨਿਸਟਰ ਹੈ ਆਤਿਸ਼ੀ, ਕੋਈ ਇਕੱਲਾ ਵੈਸੇ ਲੀਡਰ ਨਹੀਂ ਜਾਂ ਉਸ ਪੱਧਰ ਦੇ ਉੱਤੇ, ਕਿ ਉਹ ਕਿਵੇਂ ਨਾਲ ਜੋੜ ਰਹੇ ਨੇ, ਕਿਉਂਕਿ ਉਹ ਉਹਦੇ ਚ ਤਾਂ ਕਹਿੰਦੇ ਇਹ ਲਫ਼ਜ਼ ਸਾਹਮਣੇ ਦਿਖਾਈ ਦੇ ਰਹੇ ਨੇ, ਪਤਾ ਨਹੀਂ ਕਿਵੇਂ ਕੀਤੀ। ਅੱਜ ਕੱਲ੍ਹ ਕਹਿੰਦੇ ਨੇ ਉਹ ਡਾਕਟਰੇਟ ਹੈ, ਡਾਕਟਰ ਕੀਤੀ ਹੋਈ ਹੈ, ਬਾਕੀ ਹੈ ਕਿ ਕਦੇ ਕੁੱਤਿਆਂ ਨੂੰ ਪਿਆਰ ਕਰੋ, ਕਦੇ ਗੁਰੂਆਂ ਦਾ ਮਾਮਲਾ, ਜੇ ਉਹ ਤੁਸੀਂ ਇਹ ਉਠਾ ਰਹੇ ਹੋ, ਜਿਹੜੀ ਰੀਅਲ ਗੱਲ ਹੈ ਉਹ ਤੇ ਆਉਂਦੇ ਨਹੀਂ, ਇਹੋ ਜਿਹਾ ਕੁਛ ਸੁਣਾਈ ਦੇ ਰਿਹਾ, ਬਹੁਤ ਕਲੈਰਿਟੀ ਨਾਲ ਨਹੀਂ ਪਰ ਇਹੋ ਜਿਹਾ ਸੁਣਾਈ ਦੇ ਰਿਹਾ। ਇਹਨੂੰ ਉਹ ਧਿਆਨ ਚ ਰੱਖ ਕੇ ਇੱਕ ਮੁੱਦਾ ਤੁਸੀਂ ਦੇਖੋ ਕਿ ਗੁਰੂਆਂ ਦੀ ਤੋਹੀਨ ਕੀਤੀ ਹੈ ਜਾਂ ਬਾਕੀ ਹੈ, ਇੱਧਰ ਸਟਾਰਟ ਹੋ।
ਦਿੱਲੀ 'ਚ ਵੀ ਕੀ ਮੁੱਦੇ ਸਟਾਰਟ ਬਣ ਰਹੇ ਨੇ, ਮੁੱਦੇ ਜਿਹੜੇ ਰੀਅਲ ਨੇ ਉਹਦੇ ਤੇ ਡਿਸਕਸ ਨਹੀਂ ਹੋ ਰਹੀ, ਜਿਹੜੇ ਬਾਕੀ ਦੇ ਮੁੱਦੇ ਨੇ ਉਹਨਾਂ ਨੂੰ ਤੁਸੀਂ ਉਛਾਲ ਰਹੇ ਹੋ। ਪਰ ਇਹਦੇ 'ਚ ਆਤਿਸ਼ੀ ਨੇ ਇੱਕ ਆਪਣਾ ਸਪਸ਼ਟੀਕਰਨ ਦਿੱਤਾ ਤੇ ਨਾਲ ਇੱਕ ਵੀਡੀਓ, ਫੁੱਲ ਵੀਡੀਓ ਵੀ ਕਹਿੰਦੇ ਆਹ ਫੁੱਲ ਹਕੀਕਤ ਹੈ, ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਆਤਿਸ਼ੀ ਨੇ ਇਹ ਕਿਹਾ ਆਪਣੇ ਸਪਸ਼ਟੀਕਰਨ ਦੇ ਵਿੱਚ ਕਿ ਮੈਂ ਉਸ ਪਰਿਵਾਰ ਚੋਂ ਆਉਂਦੀ ਹਾਂ ਜਿਹਦਾ ਵੱਡਾ ਬੇਟਾ ਸਿੱਖ ਬਣਦਾ ਹਮੇਸ਼ਾ ਹੀ, ਗੁਰੂ ਗੁਰੂ ਸਾਹਿਬਾਨ ਦੇ ਮਾਮਲੇ 'ਚ ਕੋਈ ਇਹੋ ਜਿਹੀ ਗੱਲ ਸੋਚੀ ਵੀ ਨਹੀਂ ਜਾ ਸਕਦੀ ਮੈਂ ਇਹ ਕੋਈ ਗੱਲ ਕਰਾਂ। ਇਹ ਬੀਜੇਪੀ ਦੀ ਆਪਣੀ ਸੋਚ ਹੈ, ਜਿਹੜੀ ਸੋਚ ਦੇ ਕਰਕੇ ਉਹ ਹਰ ਗੱਲ ਨੂੰ ਫਿਰਕੂ ਬਣਾਉਣਾ ਚਾਹੁੰਦੀ ਹੈ, ਹਰ ਗੱਲ ਨੂੰ ਕਿਤੇ ਨਾ ਕਿਤੇ ਜੋੜਨਾ ਚਾਹੁੰਦੀ ਹੈ। ਇਸੇ ਲਈ ਉਹ ਕੱਟ ਕੇ ਕਲਿੱਪ ਜਿਹੜੀ ਇਹੋ ਜਿਹੀ ਕੀਤੀ ਗਈ ਹੈ, ਉਹਦਾ ਇਲਜ਼ਾਮ ਇਹ ਹੈ। ਆਪਣੇ ਵੱਲੋਂ ਇੱਕ ਟਾਈਪ ਦਾ ਸਪਸ਼ਟੀਕਰਨ ਦਿੱਤਾ ਕਿ ਮੈਂ ਇਹ ਸੋਚ ਨਹੀਂ ਸਕਦੀ ਕਿ ਇਹੋ ਜਿਹੀ ਕੋਈ ਗੱਲ ਹੋਈ ਹੈ। ਹੁਣ ਇਹ ਗੱਲ ਨਿਬੜੂਗੀ, ਪਰ ਇੱਕ ਗੱਲ ਇਹ ਵੀ ਹੈ ਕਿ ਜਿਹੜੀਆਂ ਚੀਜ਼ਾਂ ਵੱਡੀਆਂ ਨੇ ਲੋਕਾਂ ਨਾਲ ਸੰਬੰਧਿਤ ਹੋਰ ਵੀ, ਚਾਹੇ ਐਕਸੀਡੈਂਟਾਂ ਦੇ ਮਾਮਲੇ ਨੇ, ਈਵਨ ਲਵਾਰਸ ਪਸ਼ੂਆਂ ਦਾ ਤੇ ਕੁੱਤਿਆਂ ਦੇ ਕੱਟ ਜਾਣ ਦੇ ਬਹੁਤ ਕੇਸ ਆਉਂਦੇ ਨੇ ਦੇਸ਼ ਦੇ ਵਿੱਚ, ਮਾਮਲੇ ਤਾਂ ਹੈਗੇ ਹੀ ਨੇ ਇਹ। ਇਹ ਤੇ ਵੱਖ-ਵੱਖ ਦੀ ਰਾਏ ਹੈ, ਵੱਖ-ਵੱਖ ਦੀ ਰਾਏ ਹੈ।
ਜਿਵੇਂ ਪ੍ਰਦੂਸ਼ਣ ਵਾਲਾ ਮਾਮਲਾ ਬਹੁਤ ਵੱਡਾ ਦਿੱਲੀ 'ਚ ਹੁਣ।
ਰਾਏ ਵੱਖ-ਵੱਖ ਕੀ ਹੈ ਕਿ ਕਈ ਕਹਿੰਦੇ ਨੇ ਡੌਗ ਲਵਰ ਆ ਗਏ ਜੀ, ਕੁੱਤਿਆਂ ਨੂੰ ਪਿਆਰ ਕਰਨ ਵਾਲੇ, ਬਾਕੀ ਠੀਕ ਹੈ, ਕੁੱਤਿਆਂ ਨੂੰ ਪਿਆਰ ਕਰਨਾ, ਜਾਨਵਰਾਂ ਨੂੰ ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਜੇ ਏਡੇ ਵੱਡੀ ਸਮੱਸਿਆ ਇੱਕ ਆ ਰਹੀ ਹੈ ਕਿ ਉਹ ਬੰਦਿਆਂ ਨੂੰ ਵੱਢਦੇ ਨੇ, ਬੰਦੇ ਇਨਸਾਨੀਅਤ ਨੂੰ, ਬੰਦਿਆਂ ਨੂੰ ਵੀ ਤਾਂ ਪਿਆਰ ਕਰਨਾ ਨਾਲ ਓਡੀ ਜ਼ਰੂਰਤ ਹੁੰਦੀ ਹੈ। ਇਹਦਾ ਫਿਰ ਮੈਨੇਜਮੈਂਟ ਦਾ ਤਰੀਕਾ ਕੀ ਹੋਵੇ?
ਹੂੰ
ਇਕੱਲਾ ਇਹ ਤਾਂ ਨਹੀਂ ਕਿ ਤੁਸੀਂ ਇਹ ਕਹੋ ਕਿ ਮਾਰੋ ਜਾਂ ਬਾਕੀ ਚੀਜ਼ਾਂ ਕਰੋ, ਪਰ ਕੋਈ ਹੱਲ ਤਾਂ ਕੱਢਣਾ ਪਏਗਾ ਦੇਸ਼ ਨੂੰ, ਕਿਸੇ ਰੂਲ ਰੈਗੂਲੇਸ਼ਨ ਮੁਤਾਬਕ ਹੀ ਕੱਢਣਾ ਪਏਗਾ, ਨਹੀਂ ਤਾਂ ਲੋਕ ਆ ਕੇ ਖੜਨ, ਜਾਂ ਚਾਰ ਉਧਰਲੇ ਆ ਗਏ ਤੇ ਚਾਰ ਉਧਰਲੇ, ਟਕਰਾਵੇਂ ਰਹਿਣਗੇ, ਫੈਸਲਾ ਕੋਈ ਹੋਊਗਾ ਨਹੀਂ। ਇਹ ਜਿਹੜੀ ਡੌਗ ਬਾਈਟਸ ਦਾ ਸਵਾਲ ਹੈ, ਕੁੱਤਿਆਂ ਦੇ ਕੱਟਣ ਦਾ, ਇਹ ਕਾਫੀ ਮਾਮਲਾ ਹੈ। ਔਰ ਇਹਨਾਂ ਤੇ ਸੁਪਰੀਮ ਕੋਰਟ ਨੇ ਪਹਿਲਾਂ ਹੋਰ ਜੱਜਮੈਂਟ ਦਿੱਤੀ ਸੀ, ਫਿਰ ਜਦੋਂ ਉਹ ਆ ਗਏ ਜਾਨਵਰਾਂ ਦੇ ਲਵਰ, ਫਿਰ ਉਹ ਦੂਜੇ ਪਾਸੇ ਬਦਲਤਾ। ਹੁਣ ਵੀ ਅਜੇ ਮਾਮਲਾ ਚੱਲੀ ਜਾ ਰਿਹਾ, ਪਰ ਇਹੋ ਜਿਹੇ ਮੁੱਦਿਆਂ ਨੂੰ ਵਿਧਾਨ ਸਭਾਵਾਂ ਦੇ ਵਿੱਚ ਜਾਂ ਬਾਕੀ ਜਗ੍ਹਾ ਡਿਸਕਸ ਕਰਕੇ ਸੁਲਝਾਉਣ ਵਾਲੇ ਪਾਸੇ ਤੁਰਨਾ ਚਾਹੀਦਾ।
ਬਿਲਕੁਲ, ਨਾ ਕਿ ਨਵੇਂ ਵਿਵਾਦਾਂ ਨੂੰ ਜਨਮ ਦੇਣਾ ਚਾਹੀਦਾ। ਸਰਦਾਰ ਹਮੀਰ ਸਿੰਘ ਜੀ, ਪੰਜਾਬ ਦੇ ਵਿੱਚ ਮਨਰੇਗਾ ਨੂੰ ਲੈ ਕੇ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰ ਸਮਾਜਿਕ ਚਿੰਤਕ ਧਿਰਾਂ ਇਸ ਮਸਲੇ ਤੇ ਲੜਾਈ ਲੜ ਰਹੀਆਂ ਕਿ ਉਹਦਾ ਢੰਗ ਤਰੀਕਾ, ਰੂਪ ਰੰਗ ਬਦਲ ਦਿੱਤਾ ਗਿਆ, ਪੂਰੇ ਨਵੇਂ ਰੂਪ 'ਚ ਆ ਗਈ ਨਵੀਂ ਉਹ ਯੋਜਨਾ ਮਨਰੇਗਾ ਨਹੀਂ ਹੈ। ਪਰ ਹੁਣ ਇਸ ਮਸਲੇ ਦੇ ਉੱਤੇ ਮਨਰੇਗਾ ਬਚਾਓ ਸੰਘਰਸ਼ ਸ਼ੁਰੂ ਕਰਨ ਜਾ ਰਹੀ ਹੈ ਅੱਜ ਕਾਂਗਰਸ, ਤੇ ਉਹਦੇ ਕੀ ਮਾਇਨੇ ਸਮਝੀਏ? ਮਨਰੇਗਾ ਬਚਾਉਣ ਜਾ ਰਹੀ ਹੈ ਕਿ ਆਪਣਾ ਵੋਟ ਬੈਂਕ ਇਕੱਠਾ ਕਰਨ ਲਈ ਤੁਰ ਰਹੀ ਹੈ? ਸਿਆਸੀ ਧਿਰਾਂ ਸੱਚਮੁੱਚ ਇਹਨਾਂ ਇਹੋ ਜਿਹੇ ਲੋਕ ਮੁੱਦਿਆਂ ਦੇ ਲੜਨ ਦੇ ਲਈ ਤਤਪਰ ਹੈਗੀਆਂ ਨੇ ਕਿ ਜਾਂ ਅਗਲੀ ਸਿਆਸਤ ਨੂੰ ਧਿਆਨ 'ਚ ਰੱਖ ਕੇ ਲੜਨ ਲਈ ਮੈਦਾਨ 'ਚ ਆ ਰਹੀਆਂ ਨੇ?
ਵੱਡੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਿਆਸਤ ਤਾਂ ਕਰਨੀ ਹੋ ਹੈ, ਸਿਆਸਤ ਕਰਨੀ ਚਾਹੀਦੀ ਹੈ, ਸਿਆਸਤ ਕੋਈ ਮਾੜੀ ਚੀਜ਼ ਥੋੜ੍ਹੀ ਹੈ, ਹਰ ਬੰਦਾ ਹੀ ਸਿਆਸਤ ਕਰਦਾ ਹੈ। ਸਿਆਸਤ ਕਿਹੜੇ ਮੁੱਦਿਆਂ ਤੇ ਕਰਦੇ ਹੋ, ਕਿਹੜੀ ਗੱਲ ਤੇ ਕਰਦੇ ਹੋ, ਇਹ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ। ਜੇ ਤੁਸੀਂ ਇੱਧਰ ਉੱਧਰਲੇ ਪੈਰੀਫੇਰੀਅਲ ਦੇ ਮੁੱਦੇ ਦੀ ਬਜਾਏ ਲੋਕਾਂ ਦੇ ਰੁਜ਼ਗਾਰ ਤੇ ਸਿਆਸਤ ਕਰਦੇ ਹੋ, ਲੋਕਾਂ ਦੇ ਪੜ੍ਹਾਈ ਤੇ ਸਿਆਸਤ ਕਰਦੇ ਹੋ, ਲੋਕਾਂ ਦੀ ਸਿਹਤ ਤੇ ਸਿਆਸਤ ਕਰਦੇ ਹੋ, ਉਹ ਨੈਰੇਟਿਵ ਸਿਰਜਦੇ ਹੋ, ਇਹਦੀ ਬਜਾਏ ਕਿ ਇੱਧਰ ਉੱਧਰ ਲੰਘਣ ਦੀ ਬਜਾਏ ਸਰਕਾਰਾਂ ਜੋ ਮਰਜ਼ੀ ਕਰਨ, ਤਾਂ ਇਹ ਇੱਕ ਪੋਜ਼ਿਟਿਵ ਗੱਲ ਹੁੰਦੀ ਹੈ, ਹਾਂ ਪੱਕੀ ਗੱਲ ਹੁੰਦੀ ਹੈ। ਜਿਹੜੇ ਲੋਕ ਇਹ ਸਟੈਂਡ ਲੈਂਦੇ ਨੇ ਕਿ ਜੀ ਸਿਆਸਤ ਨਾ ਕਰੋ, ਤੇ ਹੋਰ ਕੀ ਕਰੋ ਭਾਈ, ਪਾਰਟੀ ਕਾਹਦੇ ਲਈ ਬਣਾਈ ਹੈ? ਸਿਆਸਤ ਕਰੋ, ਸਿਆਸਤ ਚ ਆ ਕੇ ਬਿਜ਼ਨਸ ਨਾ ਕਰੋ, ਸਿਆਸਤ ਚ ਆ ਕੇ ਕੱਲੀ ਪਾਵਰ ਪੋਲਿਟਿਕਸ ਨਾ ਕਰੋ, ਸਿਆਸਤ ਚ ਆ ਕੇ ਮੁੱਦਿਆਂ ਦੀ ਸਿਆਸਤ ਕਰੋ ਤੇ ਬਾਕੀ ਦੀ ਗੱਲ।
ਹੂੰ
ਹੁਣ ਜਿਹੜੇ ਦੇਸ਼ ਦੇ ਵਿੱਚ ਮੁੱਦੇ ਬਣਾਏ ਜਾ ਰਹੇ ਨੇ ਜਾਂ ਵੱਖ-ਵੱਖ ਥਾਵਾਂ ਤੇ, ਲੱਗਦਾ ਇਹ ਹੈ ਕਿ ਜਿਹੜੀ ਮਨਰੇਗਾ ਖਤਮ ਕੀਤੀ ਹੈ ਤੇ ਉਹਦੀ ਜਗ੍ਹਾ ਵਿਕਸਿਤ ਭਾਰਤ ਜੀ ਰਾਮ ਜੀ ਦਾ ਇੱਕ ਨਵਾਂ ਕਾਨੂੰਨ ਆ ਗਿਆ ਹੈ। ਇਹਦੇ 'ਚ ਇੱਕ ਇੰਨੀ ਤਾਕਤ ਹੈ, ਇਹਦੇ 'ਚ ਇੰਨਾ ਪੋਟੈਂਸ਼ੀਅਲ ਹੈ, ਸੰਭਾਵਨਾਵਾਂ ਨੇ ਕਿ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਨੈਰੇਟਿਵ ਚੇਂਜ ਕਰਦੇ, ਨੈਰੇਟਿਵ ਨੂੰ ਬਦਲ ਦੇਵੇ। ਕਿਉਂ? ਕਿਉਂਕਿ ਇਹ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਦਾ, ਰਿਜ਼ਕ ਦਾ ਮਾਮਲਾ ਹੈ। ਪਹਿਲੀ ਗੱਲ, ਰਿਜ਼ਕ ਦੇ ਨਾਲ ਦੀ ਨਾਲ, ਕਰੋੜਾਂ ਬੰਦਿਆਂ ਦੇ ਰਿਜ਼ਕ ਦੇ ਨਾਲ ਨਾਲ ਇਹ ਸੈਂਟਰ ਤੇ ਸਟੇਟ ਦੇ ਰਿਲੇਸ਼ਨ ਦਾ ਮਾਮਲਾ ਹੈ। ਰਾਜਾਂ ਤੋਂ ਪੈਸਾ ਪਵਾ ਕੇ ਕੇਂਦਰ ਸਰਕਾਰ ਸੁਰਖਰੂ ਹੋਣਾ ਚਾਹੁੰਦੀ ਹੈ ਔਰ ਰਾਜਾਂ ਕੋਲ ਪਹਿਲਾਂ ਹੀ ਫਾਈਨਾਂਸ਼ੀਅਲ ਵਿੱਤੀ ਹਾਲਤ ਜਿਹੋ ਜਿਹੀ ਹੈ ਸਭ ਨੂੰ ਪਤਾ ਹੈ, ਤੇ ਉਹ ਜੇ ਨਹੀਂ ਪਾ ਸਕਣਗੇ ਤਾਂ ਤੁਸੀਂ ਬੋਝ ਆਪਣੇ ਆਪ ਪਾ ਰਹੇ ਹੋ। ਉਹ ਵੀ ਇਸ ਕਰਕੇ ਜੇ ਪਾ ਦਿੰਦੇ, ਜੇ ਬੋਝ ਤੁਸੀਂ ਪਾਉਣਾ ਸੀ, ਜੇ ਰਾਜਾਂ ਨੂੰ ਹਿੱਸੇ ਪਰ ਰਾਜਾਂ ਨਾਲ ਡਿਸਕਸ ਕੀਤਾ, ਚਰਚਾ ਕੀਤੀ, ਸਟੇਕ ਹੋਲਡਰ ਨਾਲ ਰਾਏ ਕੀਤੀ, ਰਾਏ ਕੀਤੇ ਤੋਂ ਬਿਨਾਂ ਹੀ ਤੁਸੀਂ ਮੈਨੂੰ ਪੁੱਛਿਆ ਗਿਆ ਕਿ ਭਾਈ ਇੰਨਾ ਬੋਝ ਹੋਰ ਚੱਕ ਲੇਗਾ ਕਿ ਨਹੀਂ, ਜਾਂ ਉਹੀ ਧਰਤਾ ਧੱਕੇ ਨਾਲ ਹੀ ਜਾ ਕੇ ਮੈਂ ਚੱਕਾਂ ਨਾ ਚੱਕਾਂ ਤੇ ਮੇਰੀ ਜੀਵਨ ਖਰਾਬ ਕਰ ਦੋਗੇ ਤੁਸੀਂ। ਇਹ ਤਰੀਕੇ ਦਾ ਵੀ ਸਵਾਲ ਹੈ। ਤੇ ਉਦੋਂ ਅਗਲੀ ਗੱਲ, ਜਿਹੜੀਆਂ ਗਰਾਸ ਰੂਟ ਲੈਵਲ ਦੀਆਂ ਸੰਸਥਾਵਾਂ ਨੇ, ਪੰਚਾਇਤੀ ਰਾਜ ਇੰਸਟੀਟਿਊਸ਼ਨ 'ਚ, ਜਿਸ 'ਚ ਗ੍ਰਾਮ ਸਭਾ ਬੁਨਿਆਦੀ ਆ, ਉਹਦਾ ਹੱਕ ਵੀ ਖੋਹ ਕੇ ਤੁਸੀਂ ਸੈਂਟਰਲਾਈਜ਼ ਕਰ ਲਿਆ, ਦਿੱਲੀ ਨੇ ਲੈ ਲਿਆ। ਇਹ ਕੱਲਾ ਜਿਹੜਾ ਮਨਰੇਗਾ ਮਜ਼ਦੂਰਾਂ ਦਾ ਮਾਮਲਾ ਨਹੀਂ, ਕਿਰਤੀਆਂ ਦਾ ਮਾਮਲਾ ਨਹੀਂ ਹੈ, ਇਹ ਪੂਰੀ ਸਿਆਸਤ ਦਾ ਮਾਮਲਾ ਹੈ, ਸੈਂਟਰ ਸਟੇਟ ਦਾ ਮਾਮਲਾ ਹੈ, ਪੋਲੀਟੀਕਲ ਅਪਰੋਚ ਦਾ ਮਾਮਲਾ ਹੈ, ਤੇ ਜਿਹੜੀ ਲੋਕਾਂ ਦੇ ਸਸ਼ਕਤੀਕਰਨ ਦਾ ਸਵਾਲ ਹੈ, ਇੰਪਾਵਰਮੈਂਟ ਆਫ ਪੀਪਲ ਜਿਹਨੂੰ ਆਪਾਂ ਕਹਿੰਦੇ ਆ, ਉਹਨੂੰ ਖੋਹ ਲੈਣ ਦਾ ਮਾਮਲਾ ਹੈ। ਮਾਮਲਾ ਬਹੁਤ ਵੱਡਾ ਹੈ ਇਹ ਜੇ ਸੋਚਿਆ ਜਾਏਗਾ ਤਾਂ। ਹੁਣ ਇਹਦੇ ਤੇ ਪੈਰਲਲ ਕੰਪੇਨ ਹੋ ਰਹੀ ਹੈ। ਬੀਜੇਪੀ ਨੇ ਸ਼ੁਰੂ ਕਰਤੀ ਸੀ ਉਸੇ ਦਿਨ ਜਿਹੜੇ ਦਿਨ ਇਹ ਨੋਟੀਫਿਕੇਸ਼ਨ ਹੋ ਕੇ ਆ ਗਿਆ, ਜਿਹੜੇ ਦਿਨ ਉਹਨਾਂ ਨੇ ਚਿੱਠੀਆਂ ਲਿਖਤੀਆਂ ਸੀ ਐਤਵਾਰ ਵਾਲੇ ਦਿਨ ਬੈਠ ਕੇ ਚੀਫ ਸੈਕਟਰੀਆਂ ਨੂੰ ਕਿ ਆਪੋ ਆਪਣੇ ਸੂਬਿਆਂ 'ਚ ਗ੍ਰਾਮ ਸਭਾਵਾਂ ਕਰਾਓ ਤੇ ਗ੍ਰਾਮ ਸਭਾਵਾਂ 'ਚ ਦੱਸੋ, ਸਾਨੂੰ ਫੋਟੋਆਂ ਭੇਜੋ ਕਿ ਕਿੰਨਾ ਚੰਗਾ ਕਾਨੂੰਨ ਬਣਿਆ ਨਵਾਂ ਜਿਹੜਾ, ਔਰ ਇਹ ਬੇਹੱਦ ਨਵਾਂ ਕਾਨੂੰਨ ਹੈ। ਜੇ ਹਾਲਾਂਕਿ ਬੀਜੇਪੀ ਦਾ ਤਾਂ ਇੱਕ ਹਿੱਸਾ ਇਹ ਵੀ ਕਹਿ ਰਿਹਾ, ਕੱਲ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਸ਼ੁਰੂ ਕਰਤਾ ਕੰਮ। ਪੰਜਾਬ ਦੇ ਵਿੱਚ ਸਾਰੀ ਸਟੇਟ ਲੀਡਰਸ਼ਿਪ ਸੀ, ਵੱਡਾ ਇਕੱਠ ਸੀਗਾ ਜਿਹੜਾ ਫਾਜ਼ਿਲਕਾ ਸਾਈਡ ਤੋਂ ਸ਼ੁਰੂ ਕੀਤਾ, ਔਰ ਉਹਦੇ ਵਿੱਚ ਉਹ ਇਹ ਵੀ ਕਹਿ ਰਹੇ ਨੇ ਜੀ ਜੀ ਰਾਮ ਜੀ, ਰਾਮ ਜੀ ਦੇ ਨਾਂ ਤੋਂ ਕਿਉਂ ਪ੍ਰੋਬਲਮ ਹੈ? ਸ਼ਾਇਦ ਨਾਮ ਵੀ ਉਹਨਾਂ ਨੇ ਇਧਰੋਂ ਉਧਰੋਂ ਖਿੱਚ ਧੋ ਕੇ ਜੀ ਰਾਮ ਜੀ ਬਣਾਇਆ ਤਾਂ ਕਿ ਰੌਲਾ ਗਾਂਧੀ ਤੇ ਰਾਮ ਦੇ ਨਾਮਾਂ ਤੇ ਹੀ ਸਟਾਰਟ ਹੋ ਜੇ, ਬਾਕੀ ਜਿਹੜਾ ਬੁਨਿਆਦੀ ਗੱਲ ਹੈ ਉਹ ਸਾਈਡ ਲਾਈਨ ਰਹਿ ਜੇ। ਔਰ ਇਸੇ ਕਰਕੇ ਬੀਜੇਪੀ ਜ਼ੋਰ ਲਾ ਰਹੀ ਹੈ, ਉਹਨਾਂ ਨੇ ਆਪਣੀ ਇਹਦੇ ਚ ਕੀਤਾ ਕਿ ਗੁੰਮਰਾਹ ਕਰ ਰਹੇ ਨੇ ਜੀ ਬਾਕੀ ਦੇ ਲੋਕ।
ਗੁੰਮਰਾਹ ਕਿਵੇਂ ਕਰ ਰਹੇ ਨੇ? ਅਸੀਂ ਤਾਂ ਤੁਹਾਨੂੰ ਇੱਕ ਸੌ ਪੱਚੀ ਦਿਨ ਦੇ ਰਹੇ ਹਾਂ, ਅਸੀਂ ਤਾਂ ਸੂਬਿਆਂ ਨੂੰ ਹਿੱਸਾ ਪਵਾ ਰਹੇ ਹਾਂ, ਅਸੀਂ ਤਾਂ ਤੁਹਾਨੂੰ ਹੋਰ ਬਿਹਤਰ ਕੰਮ ਕਰ ਰਹੇ ਹਾਂ ਜੀ, ਪਹਿਲਾਂ ਨਹੀਂ ਸੀ ਹੋ ਰਿਹਾ।
ਹੂੰ
ਇਹ ਸਾਰੀਆਂ ਚੀਜ਼ਾਂ ਜਾਂ ਜਿਹੜੀਆਂ ਪੁਰਾਣੀਆਂ ਨਲਾਇਕੀਆਂ ਨੇ ਸਰਕਾਰਾਂ ਦੀਆਂ, ਉਹਨੂੰ ਕਿ ਪਹਿਲਾਂ ਕੰਮ ਕਿਉਂ ਨਹੀਂ ਦਿੱਤਾ ਜੀ, ਅਠੱਤੀ ਦਿਨ ਦਾ ਮਿਲਦਾ ਰਿਹਾ, ਪੰਜਾਹ ਦਿਨ ਦਾ ਹੀ ਮਿਲਿਆ, ਪੂਰਾ ਕਿਉਂ ਨਹੀਂ ਮਿਲਿਆ? ਉਹ ਨਹੀਂ ਮਿਲਿਆ ਠੀਕ ਹੈ, ਪਰ ਇਹਦਾ ਮਤਲਬ ਇਹ ਹੈ ਕਿ ਜੇ ਉਹ ਨਹੀਂ ਮਿਲਿਆ ਤਾਂ ਇੱਕ ਸੌ ਪੱਚੀ ਕਿਵੇਂ ਮਿਲ ਜੂਗਾ? ਉਹ ਤਾਂ ਦੱਸੋ ਫਿਰ। ਤੁਹਾਡੇ ਰਾਜ 'ਚ ਵੀ ਨਹੀਂ ਮਿਲਿਆ, ਤੁਹਾਡੀਆਂ ਸਰਕਾਰਾਂ 'ਚ ਵੀ ਨਹੀਂ ਮਿਲਿਆ। ਜਾਂ ਤਾਂ ਬੀਜੇਪੀ ਇਹ ਕਹੇ ਕਿ ਸਾਡੀ ਸਰਕਾਰ 'ਚ ਦੇਖੋ ਆਹ ਪਿਆ ਸੌ ਸੌ ਦਿਨ, ਦੂਜਿਆਂ 'ਚ ਨਹੀਂ ਹੈ, ਅਸੀਂ ਇੱਕ ਸੌ ਪੱਚੀ ਵੀ ਦੇ ਦਾਂਗੇ, ਫਿਰ ਤਾਂ ਕੋਈ ਗੱਲ ਆਉਂਦੀ ਹੈ। ਬਲਕਿ ਉਹਨਾਂ ਨੂੰ ਨਾਲ ਤਾਂ ਇੱਕ ਕਨਫਿਊਜ਼ਨ ਕ੍ਰੀਏਟ ਕਰਨਾ, ਇੱਕ ਉਲਝਣ ਪੈਦਾ ਕਰਨ ਦਾ ਸਵਾਲ ਹੈ। ਹੁਣ ਇੱਕ ਪਾਸੇ ਬੀਜੇਪੀ ਹੈ, ਦੂਜੇ ਪਾਸੇ ਦੇਸ਼ ਦੀਆਂ ਵੱਡੀ ਗਿਣਤੀ 'ਚ ਪੋਲੀਟੀਕਲ ਧਿਰਾਂ ਨੇ ਤੇ ਨਾਲ ਦੀ ਨਾਲ ਮਜ਼ਦੂਰ, ਕਿਸਾਨ, ਮੁਲਾਜ਼ਮ ਜਥੇਬੰਦੀਆਂ ਨੇ। ਇਹਦੇ ਚੋਂ ਕਿਹੜੀ ਧਿਰ ਨੈਰੇਟਿਵ ਨੂੰ ਦੱਬ ਕੇ ਲੈ ਜਾਂਦੀ ਹੈ, ਇਹ ਸਭ ਤੋਂ ਬੜੀ ਗੱਲ ਹੈ। ਕਾਂਗਰਸ ਦੀ ਵਰਕਿੰਗ ਕਮੇਟੀ ਨੇ ਪੰਜ ਜਨਵਰੀ ਤੋਂ ਸੱਦਾ ਦਿੱਤਾ ਸੀਗਾ ਕਿ ਅਸੀਂ ਪੰਜ ਜਨਵਰੀ ਤੋਂ ਮਨਰੇਗਾ ਤੇ ਅੰਦੋਲਨ ਕਰ ਰਹੇ ਹਾਂ, ਔਰ ਕਾਂਗਰਸ ਦੇ ਲੀਡਰ ਆਪੋ ਆਪਣੇ ਹਲਕਿਆਂ 'ਚ ਵੀ ਜਾ ਰਹੇ ਨੇ ਮੇਰੇ ਖਿਆਲ ਇਹ ਗੱਲ ਕਰਨ। ਅੱਜ ਗੁਰਦਾਸਪੁਰ ਦੇ ਵਿੱਚ ਉਹਨਾਂ ਦਾ ਸਾਰੀ ਲੀਡਰਸ਼ਿਪ ਦਿਖਾਈ ਦੇਣੀ ਹੈ, ਕਹਿੰਦੇ ਇੰਚਾਰਜ ਵੀ ਆ ਰਹੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਡੇ ਧਰਨੇ ਦੇ ਰੂਪ ਦੇ ਵਿੱਚ ਜਾਂ ਰੈਲੀ ਦੇ ਰੂਪ ਦੇ ਵਿੱਚ ਇੱਥੋਂ ਸਟਾਰਟ ਕਰਨਾ ਇਹਨਾਂ ਨੇ ਪੰਜਾਬ ਦੇ ਵਿੱਚ ਜ਼ਿਲ੍ਹਾ ਵਾਈਜ਼ ਵੱਖ-ਵੱਖ ਥਾਵਾਂ ਦੇ ਉੱਤੇ ਕਿ ਕਿਵੇਂ ਗਲਤ ਮਨਰੇਗਾ ਬਚਾਓ ਸੰਗਰਾਮ ਇਹਨਾਂ ਦੇ ਨਾਂ ਰੱਖਿਆ ਇਹਦਾ ਇਸ ਪੱਧਰ ਦੇ ਉੱਤੇ ਜਾ ਕੇ। ਔਰ ਦੇਸ਼ ਪੱਧਰ ਦੇ ਉੱਤੇ ਉਹ ਕਹਿੰਦੇ ਨੇ ਪੰਦਰਾਂ ਜਨਵਰੀ ਤੋਂ ਲੈ ਕੇ ਅੱਗੇ ਫਰਵਰੀ ਤੱਕ ਲਗਾਤਾਰ ਇਹ ਮੁਹਿੰਮ ਦਾ ਪੈਂਡਾ ਪੜਾਅ ਚਲਾਉਣਾ ਦੇਸ਼ ਪੱਧਰ ਦੇ ਉੱਤੇ। ਔਰ ਇਹ ਜੇ ਲਗਾਤਾਰ ਚੱਲਦੀ ਹੈ ਤੇ ਇਸੇ ਢੰਗ ਦੇ ਨਾਲ ਮਜ਼ਦੂਰ ਕਿਸਾਨ ਲੱਗੇ ਹੀ ਹੋਏ ਨੇ। ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਦਸ ਤਰੀਕ ਨੂੰ ਮੀਟਿੰਗਾਂ ਸੱਦੀਆਂ ਹੋਈਆਂ ਨੇ, ਇਹ ਚਾਰ ਗੱਲਾਂ ਦੇ ਉੱਤੇ ਮੇਨਲੀ, ਮਨਰੇਗਾ ਵਾਲੇ ਮਾਮਲੇ ਦੇ ਉੱਤੇ, ਲੇਬਰ ਕੋਡ ਵਾਲੇ ਮਾਮਲੇ ਤੇ, ਬਿਜਲੀ ਬਿੱਲ ਔਰ ਸੀਡ ਬਿੱਲ ਦੇ ਮਾਮਲੇ ਤੇ, ਇਹ ਸਾਰੇ ਸਾਂਝੇ ਇੱਕ ਗੱਲ ਹੋ ਰਹੀ ਹੈ, ਕਿਸਾਨ, ਮਜ਼ਦੂਰ, ਮੁਲਾਜ਼ਮ। ਤੇ ਸੋਲਾਂ ਤਰੀਕ ਨੂੰ ਵੱਡਾ ਮਤਲਬ ਇੱਥੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਸਾਹਮਣੇ ਧਰਨੇ ਨੇ ਐਸਕੇਐਮ ਵੱਲੋਂ ਤੇ ਬਾਕੀ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ। ਤੇ ਉਹਦੇ ਤੋਂ ਇਲਾਵਾ ਬਾਰਾਂ ਫਰਵਰੀ ਨੂੰ ਕਹਿੰਦੇ ਦੇਸ਼ ਭਰ ਦੇ ਵਿੱਚ ਹੜਤਾਲ ਹੈ ਦੇਸ਼ ਵਿਆਪੀ, ਜਿਹਦੇ ਸਾਰਿਆਂ ਨੇ ਸਾਂਝੇ ਤੌਰ ਦੇ ਉੱਤੇ ਇਹਨਾਂ ਗੱਲਾਂ ਨੂੰ ਲੈ ਕੇ ਉਸ ਲੈਵਲ ਤੇ ਇੱਕ ਤਾਂ ਉਹ ਮੁਹਿੰਮ ਹੈ, ਇੱਕ ਸਿਆਸਤਦਾਨਾਂ ਦੀ ਆਪਣੇ ਤਰੀਕੇ ਦੀ ਮੁਹਿੰਮ ਹੈ। ਇਹ ਮੁਹਿੰਮ ਜੇ ਲਗਾਤਾਰ ਚੱਲਦੀ ਹੈ ਤਾਂ ਇਹ ਇੱਕ ਲੈਵਲ ਦੀ ਰੀਅਲ ਮੁੱਦੇ, ਜਿਹੜੇ ਲੋਕਾਂ ਦੇ ਆਰਥਿਕ ਮੁੱਦੇ, ਜਿਹੜੇ ਜਿਉਣ ਥਿਉਣ ਜੀਣ ਥੀਣ ਨਾਲ ਸੰਬੰਧਿਤ ਨੇ, ਜਿਹੜੇ ਉਹਨਾਂ ਦੀ ਰਿਜ਼ਕ ਨਾਲ ਨੇ, ਜਿਹੜੇ ਉਹਨਾਂ ਦੇ ਫਿਊਚਰ ਭਵਿੱਖ ਨਾਲ ਨੇ, ਉਹਦੇ ਨਾਲ ਸੰਬੰਧਿਤ ਨੇ, ਜੇ ਇਹ ਨੈਰੇਟਿਵ ਸਿਰਜਿਆ ਜਾਂਦਾ ਹੈ, ਇਹ ਨੈਰੇਟਿਵ ਦੀ ਲੜਾਈ ਹੈ। ਇਹਨਾਂ ਨੈਰੇਟਿਵ ਦੇ ਵਿੱਚ ਬਿਰਤਾਂਤ ਜਿਹੜੇ ਸਿਰਜੇ ਜਾਣੇ ਨੇ, ਇਹਦੇ ਵਿੱਚ ਜਿਹਦੇ ਹੱਥ 'ਚ ਬਿਰਤਾਂਤ ਰਹੂਗਾ ਉਹ ਧਿਰ ਨੇ ਜਿੱਤਣਾ।
ਜੋ ਨਹੀਂ
ਜਿਵੇਂ ਕਿਸਾਨ ਅੰਦੋਲਨ ਦਾ ਇੱਕ ਸਫਲਤਾ ਸੀ ਪਹਿਲੇ ਕਿਸਾਨ ਅੰਦੋਲਨ ਦੀ ਕਿ ਬਾਵਜੂਦ ਕੇਂਦਰ ਕੋਲ ਮੀਡੀਆ ਦੇ, ਬਾਵਜੂਦ ਤਾਕਤ ਦੇ, ਉਹ ਨੈਰੇਟਿਵ ਨਹੀਂ ਖੋਹ ਸਕੇ ਸੀ ਕਿਸਾਨ ਅੰਦੋਲਨ ਤੋਂ, ਨੈਰੇਟਿਵ ਉਹਨਾਂ ਦੇ ਪੱਖ 'ਚ ਨਹੀਂ ਸੀ। ਆ ਜਿਹੜੇ ਸੰਭੂ ਤੇ ਇੱਥੇ ਲੱਗੇ ਸੀ, ਇਹਨਾਂ ਤੋਂ ਨੈਰੇਟਿਵ ਗਵਰਨਮੈਂਟ ਨੇ ਖੋਹ ਲਿਆ ਸੀ ਤੇ ਬਿਲਕੁਲ ਗਵਰਨਮੈਂਟ ਕੋਲੇ ਸੀ। ਉਹ ਕੁੱਟ ਕੇ, ਟਰਾਲੀਆਂ ਚੋਰੀ ਕਰਕੇ, ਸਭ ਕੁਝ ਕਰਕੇ ਵੀ ਕੁਝ ਹੋਇਆ ਨਹੀਂ। ਉਦੋਂ ਬਾਅਦ ਹੁਣ ਵੀ ਜਿਹੜੇ ਅਭੀ ਸਟਰਗਲ ਨੇ, ਜਿਹੜੀਆਂ ਅੰਦੋਲਨ ਹੋ ਰਹੇ ਨੇ ਔਰ ਹੋਣਗੇ, ਇਹ ਜੇ ਸਮੂਹ ਤਰੀਕੇ ਦੇ ਨਾਲ, ਲਗਾਤਾਰ ਤਰੀਕੇ ਦੇ ਨਾਲ ਇਹ ਮੂਵਮੈਂਟਾਂ ਚੱਲਦੀਆਂ ਰਹੀਆਂ ਤਾਂ ਲਾਜ਼ਮੀ ਹੈ ਕਿ ਇਹ ਨੈਰੇਟਿਵ ਲੋਕਾਂ ਤੇ ਸਮਝਾਉਣ ਤੱਕ ਵੀ ਚਲਾ ਜਾਊਗਾ ਤੇ ਬਾਕੀ ਦੀਆਂ ਚੀਜ਼ਾਂ ਨੂੰ ਵੀ ਸ਼ਾਇਦ ਇਹ ਗਵਰਨਮੈਂਟ ਨੂੰ ਵੀ ਮਜਬੂਰ ਕਰੇ ਦੁਬਾਰਾ ਸੋਚਣ ਦੇ ਵਾਸਤੇ।
ਬਿਲਕੁਲ, ਇਹ ਲੜਾਈ ਲੰਬੀ ਹੈ ਤੇ ਉਹਦੇ ਲਈ ਤਨਦੇਹੀ ਨਾਲ ਲੜਨਾ ਪੈਣਾ, ਸਿਆਸੀ ਜਮਾਤ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਇੱਕ ਮਾਮਲਾ ਨਵਾਂ ਜਿਹੜਾ ਹੈਗਾ ਜੀ ਕਿ ਸਤਾਈ ਜਨਵਰੀ ਨੂੰ ਮੁੱਖ ਮੰਤਰੀ ਦਾ ਘਰ ਘੇਰਿਆ ਜਾਣਾ ਮੁਕੇਸ਼ ਮਲੋਦ ਵਾਲੇ ਮਾਮਲੇ ਦੇ ਉੱਤੇ, ਉਹਦੇ ਲਈ ਵੀ ਸਰਕਾਰ ਨੇ ਫਿਰ ਕੋਈ ਤਿਆਰੀ ਕੀਤੀ ਹੈ ਜੀ ਕਿ ਚੰਡੀਗੜ੍ਹ ਆਉਣ ਰੋਕਣੇ ਆ ਬੰਦੇ ਜਾਂ ਕੀ ਕਰਨਾ ਜੀ?
ਉਹਨਾਂ ਨੇ ਫੈਸਲਾ ਕੀਤਾ ਜਥੇਬੰਦੀਆਂ ਨੇ ਰਲ ਕੇ ਕਿ ਘੇਰਨਾ, ਉਹ ਸੰਗਰੂਰ ਵਾਲਾ ਘਰ ਘੇਰਨਾ। ਮੈਂ ਤਾਂ ਸੰਗਰੂਰ ਵਾਲੇ ਜਿੱਥੇ ਚੀਫ ਮਿਨਿਸਟਰ ਨਹੀਂ ਰਹਿੰਦਾ ਪਰ ਉੱਥੇ ਨੇੜੇ ਆ, ਕਿਉਂਕਿ ਸਾਰੇ ਬੰਦਿਆਂ ਨੂੰ ਤਾਂ ਚੰਡੀਗੜ੍ਹ ਆਉਣਾ, ਮਜ਼ਦੂਰ ਤਬਕਾ ਹੈ, ਬਹੁਤ ਸਾਰੇ ਸਾਧਨ ਲੱਗਦੇ ਨੇ, ਬਹੁਤ ਸਾਰੇ ਪੈਸਾ ਲੱਗਦਾ।
ਹੂੰ
ਕਿਸਾਨ ਤਾਂ ਫਿਰ ਵੀ ਕਰ ਲੈਂਦੇ ਨੇ, ਆਪਣੇ ਸਾਧਨ ਵੀ ਹੁੰਦੇ ਨੇ, ਮਜ਼ਦੂਰਾਂ ਲਈ ਥੋੜਾ ਜਿਹਾ ਮੁਸ਼ਕਲ ਕੰਮ ਹੁੰਦਾ ਹੈ ਇਸ ਲੈਵਲ ਦੇ ਉੱਤੇ। ਉਹਨਾਂ ਨੇ ਸੰਗਰੂਰ ਵਾਲਾ ਘਰ ਘੇਰਨ ਦੀ ਤਿਆਰੀ ਸਤਾਈ ਤਰੀਕ ਦੀ ਕੀਤੀ ਹੈ। ਤੇ ਨਾਲ ਦੀ ਨਾਲ ਗੱਲ ਇਹ ਹੈ ਕਿ ਤੁਸੀਂ ਉਹਦੇ ਤੇ ਕੇਸ ਤਾਂ ਪਹਿਲਾਂ ਤੋਂ ਹੀ ਪਏ ਹੋਏ ਨੇ, ਹੁਣ ਕਿਉਂ ਫੜਿਆ ਗਿਆ ਤੇ ਉਹ ਵੀ ਦਿੱਲੀ ਜਾ ਕੇ ਕਿਉਂ ਫੜਿਆ ਗਿਆ? ਐਡਾ ਵੀ ਕਿਹੜਾ ਕੇਸ ਹੈ ਜਿਹੜਾ ਹੁਣ ਤੁਸੀਂ ਉਹਨੂੰ ਲਗਾਤਾਰ ਇਹ ਗੱਲ ਕਰ ਰਹੇ ਹੋ? ਇੱਕ ਜਨਤਕ ਲੀਡਰ ਹੈ, ਇੱਕ ਗੱਲ ਕਰ ਰਿਹਾ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪੱਖ ਤੋਂ। ਪਹਿਲੀ ਉਹਨਾਂ ਦੀ ਮੋਟੀ ਗੱਲ ਤਾਂ ਇੰਨੀ ਉਹ ਸੀ ਕਿ ਆਪਾਂ ਸ਼ਾਮਲਾਟ ਜ਼ਮੀਨਾਂ 'ਚ ਇੱਕ ਤਿਹਾਈ ਹਿੱਸਾ ਜਿਹੜਾ ਉਹਦਾ ਉਹ ਦਵਾਉਣਾ। ਇਹ ਤਾਂ ਕਾਨੂੰਨ 'ਚ ਮਦਦ ਹੀ ਕਰ ਰਹੇ ਨੇ ਮੇਰੇ ਖਿਆਲ ਨਾਲ, ਜਿਹੜਾ ਕਾਨੂੰਨ ਬਣਿਆ ਉਹਨੂੰ ਲਾਗੂ ਕਰਨਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ। ਜੇ ਕੋਈ ਧਿਰ ਕਹਿੰਦੀ ਆਹ ਕਾਨੂੰਨ ਲਾਗੂ ਕਰੋ, ਉਹ ਸਰਕਾਰ ਉਹਨੂੰ ਫੜ ਕੇ ਅੰਦਰ ਬੰਦ ਕਰਦੀ ਹੈ ਤੇ ਕਾਨੂੰਨ ਲਾਗੂ ਨਾ ਕਰਨ ਵਾਲੇ ਅਧਿਕਾਰੀਆਂ ਨੂੰ ਸਗੋਂ ਉੱਪਰ ਦੀ ਇਹ ਕਹਿੰਦੀ ਹੈ ਕਿ ਠੀਕ ਹੈ ਜੀ, ਤੁਸੀਂ ਠੀਕ ਹੋ। ਤਾਂ ਦੇਸ਼ 'ਚ ਕਾਨੂੰਨ ਦਾ ਰਾਜ ਕਿਵੇਂ ਹੋਏਗਾ? ਜੇ ਕਾਨੂੰਨ ਦਾ ਰਾਜ ਨਹੀਂ ਹੋਏਗਾ ਫਿਰ ਆਪਾ ਧਾਪੀ ਪਏਗੀ, ਫਿਰ ਤਕੜੇ ਦਾ ਸੱਤੀ ਵੀ ਸੌ ਹੋਏਗਾ, ਜਿਹੜਾ ਤਕੜਾ ਉਹ ਚੱਲਦਾ, ਦੂਜੇ ਕਾਨੂੰਨ ਦੋ ਤਾਂ ਨਹੀਂ ਹੋ ਸਕਦੇ, ਗਰੀਬ ਲਈ ਹੋਰ ਤੇ ਅਮੀਰ ਲਈ ਹੋਰ। ਇੱਕ ਤਾਂ ਇੱਥੋਂ ਸਟਾਰਟਿੰਗ ਪੁਆਇੰਟ ਹੀ ਗਲਤ ਹੈ, ਗਵਰਨਮੈਂਟ ਗਲਤ ਪਾਸੇ ਖੜੀ ਹੈ ਤੇ ਈਵਨ ਜਿਹੜੇ ਮੰਗ ਕਰ ਰਹੇ ਬੰਦੇ ਨੇ ਉਹਨਾਂ ਦਾ ਕਾਨੂੰਨ ਦੇ ਲਿਹਾਜ਼ ਨਾਲ ਪਾਸਾ ਠੀਕ ਹੈ। ਦੂਜੀ ਗੱਲ ਹੋਰ ਵੀ ਹੈ ਕਿ ਉਹ ਇਹ ਕਹਿ ਰਹੇ ਨੇ ਕਿ ਜਿਹੜੀਆਂ ਜ਼ਮੀਨਾਂ ਵਾਧੂ ਨੇ ਜਾਂ ਜਿੱਥੇ ਇੱਕ ਟਕਰਾਅ ਦਾ ਇਹ ਮੁੱਦਾ ਵੀ ਬਣਿਆ, ਜਿਹੜਾ ਬੇਗਮਪੁਰਾ ਸ਼ਹਿਰ ਦੀ ਇੱਕ ਵਸਾਉਣ ਦੀ ਗੱਲ ਹੈ, ਪਿੰਡ ਵਸਾਉਣ ਦੀ, ਸੰਗਰੂਰ ਦੇ ਨੇੜੇ ਇੱਕ ਸਰਕਾਰੀ ਜ਼ਮੀਨ ਦਾ ਜਿਹੜਾ ਝਗੜਾ ਉਹ ਵੀ ਹੈ, ਉਹਦੇ ਤੇ ਵੀ ਗੱਲ ਮਤਲਬ ਇਸ ਲੈਵਲ ਤੇ ਚੱਲਦੀ ਹੈ। ਹੁਣ ਇਹ ਤੇ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਔਰ ਜਿਹੜੇ ਬਹੁਤ ਵੱਡੇ ਮਾਮਲੇ ਨੇ, ਵੱਡੇ ਤਸਕਰ, ਵੱਡੇ ਲੋਕ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੋਇਆ, ਆਏ ਦਿਨ ਤੁਹਾਡੇ ਬੰਦੇ ਆ ਜਾਂਦੇ ਨੇ ਤੇ ਉਹ ਬੰਦੇ ਗੋਲੀਆਂ ਨਾਲ ਮਾਰ ਜਾਂਦੇ ਨੇ, ਫਿਰੌਤੀਆਂ ਮੰਗ ਰਹੇ ਨੇ, ਉਹਨਾਂ ਦਾ ਕੁਝ ਹੋ ਨਹੀਂ ਰਿਹਾ, ਉਹਦੇ 'ਚ ਤਾਂ ਤੁਸੀਂ ਬਹੁਤ ਸਾਰੇ ਲੋਕ ਪਰੇਸ਼ਾਨ ਨੇ। ਤੁਸੀਂ ਆਪਣੀ ਫੋਰਸ ਨੂੰ ਝੋਕ ਰੱਖਦੇ ਹੋ ਇਹ ਜਿਹੜੇ ਜਨਤਕ ਟਾਈਪ ਦੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਉਹਨਾਂ ਦੇ ਖਿਲਾਫ। ਹੁਣ ਵੀ ਦੇਖਣਾ ਇਹੀ ਹੋਏਗਾ ਕਿ ਸਤਾਈ ਨੂੰ ਇਕੱਠ ਸਰਕਾਰ ਕਰਨ ਦਿੰਦੀ ਹੈ ਜਾਂ ਹੋਰ ਮਜ਼ਦੂਰ ਆਗੂਆਂ ਨੂੰ ਫੜ ਲੈਂਦੀ ਹੈ ਪਹਿਲਾਂ। ਕਈ ਵਾਰ ਇਹ ਵੀ ਤਾਂ ਇਹ ਕਰਦੇ ਨੇ ਨਾ, ਉਹ ਰੱਖਿਆ ਹੁੰਦਾ ਤੇ ਉਦੋਂ ਪਹਿਲਾਂ ਪੁਲਿਸ ਜਾਂਦੀ ਹੈ, ਕਿਉਂਕਿ ਫੜਨਾ ਸੌਖਾ ਹੁੰਦਾ, ਚੱਕ ਕੇ ਫੜ ਕੇ ਅੰਦਰ ਕਰੋ ਜੀ, ਧਰਨਾ ਵੀ ਨਾ ਹੋਣ ਦਿਓ, ਇਕੱਠ ਨਾ ਹੋਣ ਦਿਓ।
ਹੂੰ
ਤੁਸੀਂ ਆਪਦੇ ਇਕੱਠ ਜਿੰਨੇ ਮਰਜ਼ੀ ਸਰਕਾਰੀ ਆਧਾਰ ਤੇ ਕਰਦੇ ਰਹੋ, ਸਰਕਾਰੀ ਬੱਸਾਂ ਤੇ ਵੀ ਬੰਦੇ ਲਿਜਾਂਦੇ ਰਹੋ। ਤੇ ਅੱਜ ਕਹਿੰਦੇ ਨੇ ਅਰਵਿੰਦ KEJRIWAL ਤੇ ਭਗਵੰਤ ਮਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰਾਂ ਨੂੰ ਸਹੁੰ ਚੁਕਾ ਰਹੇ ਨੇ। ਔਰ ਸਹੁੰ ਤੁਸੀਂ ਕਿਉਂ ਚੁਕਾਉਂਦੇ ਹੋ ਭਾਈ? ਉੱਥੇ ਹੀ ਏਡੀਸੀ ਲੈਵਲ ਤੇ ਚੁਕਾਈ ਜਾਂਦੀ ਹੈ ਸਹੁੰ ਤੇ ਬਲਾਕ ਸੰਮਤੀ ਨੂੰ ਬੀਡੀਓ ਲੈਵਲ ਦੇ ਉੱਤੇ।
ਹੂੰ ਹੂੰ
ਬਸ ਤੁਸੀਂ ਪੋਲੀਟੀਕਲ ਮਾਈਲੇਜ ਲੈਣ ਦੇ ਲਈ ਕਿ ਅਸੀਂ ਇੱਕ ਹੋਰ ਰੈਲੀ ਕਰ ਲਈ, ਉਹਨਾਂ ਨੂੰ ਹੋਰ ਦਰਸਾਉਣਾ ਚਾਹੁੰਦੇ ਹੋ ਅਸੀਂ ਆਹ ਕਰਤਾ, ਇੰਨਾ ਕੀ ਗੱਲ ਹੈ। ਇਸ ਕਰਕੇ ਇਹ ਜਿਹੜੀ ਇੱਕ ਇਹਦੀ ਇੱਕ ਤਾਂ ਨਿੰਦਾ ਇਸ ਲਈ ਕੀਤੀ ਜਾਣੀ ਚਾਹੀਦੀ ਔਰ ਕਰ ਰਹੇ ਨੇ ਲੋਕ ਕਿਸਾਨ ਮਜ਼ਦੂਰ ਕਿ ਤੁਸੀਂ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਹੋ, ਇਹਦੇ ਨਾਲ ਸਗੋਂ ਹੋਰ ਜ਼ਿਆਦਾ ਮਾਹੌਲ ਖਰਾਬ ਕਰਨ ਵੱਲ ਤੁਸੀਂ ਧੱਕ ਰਹੇ ਹੋ ਲੋਕਾਂ ਨੂੰ, ਨਾ ਕਿ ਉਹ ਕੋਈ ਗੱਲ ਇਹੋ ਜਿਹੀ ਕਰ ਰਹੇ ਸੀ।
ਸਰਦਾਰ ਹਰਮੀਤ ਸਿੰਘ ਜੀ, ਇੱਕ ਮਾਮਲਾ ਲੰਮੇ ਸਮੇਂ ਤੋਂ ਚੱਲਦਾ ਬੰਦੀ ਸਿੰਘਾਂ ਦੀ ਰਿਹਾਈ ਦਾ। ਪੈਰਲਲ ਜਦੋਂ ਵੀ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਮਿਲਦੀ ਹੈ ਤਦ ਫਿਰ ਉਹ ਇੱਕ ਨਵੇਂ ਸਿਰੇ ਤੋਂ ਸਵਾਲ ਖੜਾ ਹੋ ਜਾਂਦਾ ਕਿ ਉਹਨੂੰ ਪੰਦਰਾਂ ਪੰਦਰਾਂ ਵਾਰ ਪੈਰੋਲ ਮਿਲ ਗਈ, ਇੱਥੇ ਸਾਲਾਂ ਬੰਦੀ ਨਾ ਪੈਰੋਲ ਨਾ ਰਿਹਾਈ, ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ। ਇਕੱਲੇ ਬੰਦੀ ਸਿੰਘ ਕਿਉਂ, ਦੇਸ਼ ਦੇ ਵਿੱਚ ਵੀ ਕਿੰਨੇ ਅਜਿਹੇ ਮਾਮਲੇ ਨੇ, ਆਪਾਂ ਅਕਸਰ ਚਰਚਾ ਕਰਦੇ ਹਾਂ। ਪਰ ਹੁਣ ਦੁਬਾਰਾ ਕੌਮੀ ਇਨਸਾਫ ਮੋਰਚੇ ਨੇ ਇਕੱਤਰਤਾ ਕਰਕੇ ਨਵੇਂ ਸਿਰੇ ਤੋਂ ਸੰਘਰਸ਼ ਵਿੱਢਣ ਦਾ ਫੈਸਲਾ ਕੀਤਾ ਜੀ। ਇਹ ਇਹ ਲੜਾਈ ਕਿੱਦਾਂ ਅਗਾਂਹ ਵਧੇਗੀ ਹੁਣ ਬੰਦੀ ਸਿੰਘਾਂ ਦੀ ਰਿਹਾਈ ਵਾਲੀ?
ਬਿਲਕੁਲ, ਇਹ ਤਿੰਨ ਸਾਲ ਹੋ ਗਏ ਸੀ ਇਸ ਕੌਮੀ ਇਨਸਾਫ ਮੋਰਚੇ ਨੂੰ, ਤਿੰਨ ਸਾਲਾਂ ਤੇ ਇੱਕ ਇਕੱਠ ਇਹਨਾਂ ਨੇ ਕੀਤਾ ਔਰ ਉਸ ਇਕੱਠ ਦੇ ਵਿੱਚ ਇਹ ਗੱਲ ਲਗਾਤਾਰ ਮੰਗ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਜਗਤਾਰ ਸਿੰਘ ਹਵਾਰਾ ਹੋਣੀ ਨੇ ਉਹਨਾਂ ਨੂੰ ਘੱਟੋ ਘੱਟ ਪੰਜਾਬ ਜਾਂ ਚੰਡੀਗੜ੍ਹ ਦੀ ਜੇਲ੍ਹ 'ਚ ਤਬਦੀਲ ਕਰਨਾ ਤਿਹਾੜ ਜੇਲ੍ਹ 'ਚੋਂ, ਤਾਂ ਕਿ ਲੋਕ ਇੱਥੇ ਤਾਂ ਆਉਣ ਨਾ, ਜਿੰਨੇ ਸਮੇਂ ਤੋਂ ਜਿਹੜੇ ਵੀ ਬੰਦੇ ਕੋਈ ਬਾਹਰ ਇਸ ਪੱਧਰ ਦੇ ਉੱਤੇ ਨੇ, ਉਹਨਾਂ ਤੇ ਇਹ ਮੰਗ ਲਗਾਤਾਰ ਚੱਲ ਰਹੀਆਂ ਸੀ। ਹੁਣ ਸਰਕਾਰਾਂ ਲਿਖ ਕੇ ਭੇਜ ਦਿੰਦੀਆਂ ਨੇ ਕਿ ਜਿਹਦੇ ਨਾਲ ਤਾਂ ਮਾਹੌਲ ਖਰਾਬ ਹੋ ਜਾਣਾ। ਜੇ ਸੂਬਾ ਸਰਕਾਰ ਨੂੰ ਵੀ ਕੋਈ ਪੁੱਛਦਾ, ਪਹਿਲਾਂ ਅਕਾਲੀ ਵੀ ਇਹ ਲਿਖ ਕੇ ਭੇਜਦੇ ਰਹੇ, ਹੁਣ ਆਮ ਆਦਮੀ ਪਾਰਟੀ ਵੀ ਇਹ ਲਿਖ ਕੇ ਭੇਜਦੀ ਰਹੀ ਹੈ, ਤੇ ਬਾਕੀ ਜਿਹੜੇ ਬੋਰਡ ਵਗੈਰਾ ਬਣਦੇ ਨੇ ਉਹ ਤਾਂ ਸਰਕਾਰਾਂ ਦੀ ਮਰਜ਼ੀ ਤੇ ਹੀ, ਨਿਰਭਰ ਨੇ, ਮਰਜ਼ੀ ਤੇ ਹੀ ਇਹ ਫੈਸਲੇ ਲੈਂਦੇ ਨੇ। ਇੱਕ ਗੱਲ ਇਹ ਹੈ ਕਿ ਇੰਨੇ ਇੰਨੇ ਸਾਲ ਹੋ ਗਏ, ਚੌਂਤੀ ਚੌਂਤੀ ਪੈਂਤੀ ਪੈਂਤੀ ਸਾਲ ਹੋ ਗਏ ਬੰਦਿਆਂ ਨੂੰ, ਉਹ ਭਰ ਜਵਾਨੀ ਚ ਸੀਗੇ ਉਦੋਂ ਤੇ ਹੁਣ ਬਜ਼ੁਰਗ ਹੋ ਗਏ ਨੇ, ਤੇ ਉਹ ਨਿੱਜੀ ਕਿਸੇ ਕ੍ਰਾਈਮ ਕਰਕੇ ਜੇਲ੍ਹ 'ਚ ਨਹੀਂ ਹੈ। ਹਾਲਾਂਕਿ ਨਿੱਜੀ ਕ੍ਰਾਈਮ ਦੇ ਵਿੱਚ ਵੀ ਤੁਸੀਂ ਛੱਡ ਛੱਡ ਦਿੰਦੇ ਹੋ ਬੰਦਿਆਂ ਨੂੰ ਵੀ ਚਲੋ ਇਹਦਾ ਗੁੱਡ ਕੰਡਕਟ ਚੰਗਾ ਤੇ ਆਪਾਂ ਪਹਿਲਾਂ ਛੱਡ ਦਿੰਦੇ ਹਾਂ। ਬਥੇਰੀ ਵਾਰ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਤੇ ਇਹ ਤੋਂ ਪਹਿਲਾਂ ਰਿਲੀਜ਼ ਹੁੰਦੇ ਰਹੇ ਨੇ ਲੋਕ ਉਸ ਪੱਧਰ ਦੇ ਉੱਤੇ ਜਾ ਕੇ। ਨਾ ਕੇਵਲ ਇੱਥੇ ਤੁਸੀਂ ਕਰ ਰਹੇ ਹੋ ਲੋਕਾਂ ਨੂੰ, ਤੁਸੀਂ ਆ ਪਿਛਲੇ ਦਿਨਾਂ ਦੇ ਵਿੱਚ ਹੀ ਜ਼ਮਾਨਤ ਦੇਤੀ ਅਦਾਲਤ ਨੇ ਕੁਲਦੀਪ ਸਿੰਘ ਸੈਂਗਰ ਨੂੰ, ਰੌਲਾ ਪਿਆ ਤਾਂ ਜਾ ਕੇ ਜ਼ਮਾਨਤ ਰੱਦ ਹੋਈ ਹੈ। ਇਹ ਤੋਂ ਪਹਿਲਾਂ ਬਿਲਕੀਸ ਬਾਨੋ ਦਾ ਕੇਸ ਦੇ ਵਿੱਚ ਤੁਸੀਂ ਜਿਹਨੇ ਕਤਲ ਤੇ ਮਤਲਬ ਜਿਹੜਾ ਰੇਪ ਪਲੱਸ ਪੰਜ ਬੰਦਿਆਂ ਦਾ ਕਤਲ ਦੇ ਦੋਸ਼ੀ ਸੀ, ਉਹਨਾਂ ਨੂੰ ਗੁੱਡ ਕੰਡਕਟ ਕਰਕੇ ਤੁਸੀਂ ਪਹਿਲਾਂ ਇੱਕ ਸੌ ਇਕਾਹਠ ਦੇ ਤਹਿਤ ਆਪਣੇ ਅਧਿਕਾਰਾਂ ਦੀ ਵਰਤੋਂ ਕਰਕੇ ਛੱਡਤਾ ਸੀਗਾ। ਫਿਰ ਤਾਮਿਲਨਾਡੂ ਦੀ ਸਰਕਾਰ ਤੇ ਉੱਥੇ ਦੀਆਂ ਪਾਰਟੀਆਂ ਤੇ ਵਿਧਾਨ ਸਭਾ ਦੇ ਅਧਿਕਾਰ ਨੂੰ ਤਸਲੀਮ ਕਰਦੇ ਹੋਏ ਤੁਸੀਂ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਵੀ ਛੱਡਿਆ ਸੀਗਾ ਔਰ ਉਹਨਾਂ ਦਾ welcome ਕੀਤਾ ਤਾਮਿਲਨਾਡੂ ਸਰਕਾਰ ਨੇ। ਤੇ ਇਸ ਢੰਗ ਨਾਲ ਬਾਕੀ ਦੇ ਜਿਹੜੇ ਕ੍ਰਿਮੀਨਲ ਨੇ ਇਹਨਾਂ ਨੂੰ ਤਾਂ ਛੱਡ ਹੀ ਰਾਮ ਰਹੀਮ ਤਾਂ ਪੈਰੋਲ ਤੇ ਹੀ ਰਹਿੰਦਾ, ਜਿਵੇਂ ਐਂ ਜੇ ਲੱਗਦਾ ਤੀਜੇ ਕੁ ਮਹੀਨੇ ਫੇਰ ਆ ਜਾਂਦਾ ਵੀ ਚਾਲੀ ਦਿਨ ਦੀ ਚਾਲੀ ਦਿਨ ਦੀ, ਮਤਲਬ ਸਵਾ ਸਾਲ ਤੋਂ ਬੰਦਾ ਬਾਹਰ ਹੀ ਸਵਾ ਸਾਲ ਲਾਉਂਦਾ। ਜੇਲ੍ਹ 'ਚ ਵੀ ਤੁਸੀਂ ਉਹਨਾਂ ਦੀ ਖਾਤਰਦਾਰੀ ਕਰਦੇ ਹੋ ਤੇ ਬਾਹਰ ਵੀ ਕਰਦੇ ਹੋ, ਨਾ ਕੇਵਲ ਪੈਰੋਲ ਦਿੰਦੇ ਹੋ, ਤੁਹਾਡੇ ਬੰਦੇ ਜਾ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ ਤੋਂ ਬਾਅਦ ਵੀ ਜਾ ਕੇ ਇਹ ਮੈਸੇਜ ਦਿੰਦੇ ਹੋ ਕਿ ਬੰਦਾ ਗ੍ਰੇਟ ਹੈ, ਇਹ ਜਿਹੜਾ ਮਰਜ਼ੀ ਹੈ। ਫਿਰ ਇਹਨਾਂ ਨੇ ਤਾਂ ਇੱਕ ਵੇਗ ਚ ਆ ਕੇ ਆਪਣੀ ਕਮਿਊਨਿਟੀ ਦੇ ਲਈ ਇੱਕ ਗੱਲ ਕੀਤੀ ਔਰ ਉਹ ਸਜ਼ਾ ਬਥੇਰੀ ਹੋ ਗਈ, ਚਾਹੇ ਟ੍ਰਾਇਲ ਹੈ ਚਾਹੇ ਜੋ ਮਰਜ਼ੀ ਹੈ, ਉਹ ਉਹ ਕਨਵਿਕਟ ਕੁਛ ਹੋ ਗਏ ਕੁਛ ਨਾ ਹੋ ਗਏ। ਜਦੋਂ ਉਹਨਾਂ ਸਮਾਂ ਜੇਲ੍ਹਾਂ ਚ ਰਹਿ ਗਏ, ਜਿਵੇਂ ਰਾਜੋਆਣੇ ਦਾ ਮਾਮਲਾ ਹੈ, ਉੱਨੀ ਸਾਲ ਦੇ ਲਗਭਗ ਤੁਸੀਂ ਫਾਂਸੀ ਦੀ ਚੱਕੀ ਚ ਹੋ ਗਏ, ਇੰਨੇ ਸਾਲ ਤੁਹਾਨੂੰ ਵੈਸੇ ਹੋ ਗਏ, ਤੇ ਤੁਸੀਂ ਇਹ ਸਾਰੇ ਮਾਮਲੇ ਨੇ ਕੀ ਕਰ ਰਹੇ ਹੋ? ਮਤਲਬ ਗਵਰਨਮੈਂਟ ਨੇ ਜੇਕਰ ਸੰਤੁਸ਼ਟੀ ਸੈਟੀਸਫਾਈ ਕਰਨਾ ਹੋਵੇ, ਹੁਣ ਵੀ ਕੀ ਖਤਰਾ ਕੀ ਹੈ ਉਹਨਾਂ ਤੋਂ, ਜਿਹੜੇ ਜੇ ਉਹ ਐਡੇ ਐਕਟਿਵ ਹੋਣ ਬੰਦੇ, ਜੇ ਇਹ ਕਹਿਣ ਕਿ ਅਸੀਂ ਇੱਥੇ ਬੈਠੇ ਵੀ ਕਰ ਸਕਦੇ ਹਾਂ, ਤਾਂ ਗੈਂਗਸਟਰ ਜਿਵੇਂ ਗੈਂਗਸਟਰ ਤੁਹਾਡੇ ਬੈਠੇ ਬੈਠੇ ਜੇਲ੍ਹਾਂ ਦੇ ਵਿੱਚ ਬਾਹਰ ਕਤਲ ਕਰਾ ਰਹੇ ਨੇ, ਫਿਰੌਤੀਆਂ ਲੈ ਰਹੇ ਨੇ ਨਾ, ਕੀ ਕਰ ਲੈਂਦੇ ਤੁਸੀਂ ਜੇਲ੍ਹ 'ਚ ਰੱਖ ਕੇ ਵੀ? ਜੇ ਜੇਲ੍ਹ 'ਚ ਰੱਖ ਕੇ ਨਹੀਂ ਹੁੰਦਾ ਤਾਂ ਦੂਜੇ ਬੰਦੇ ਜਿਹੜੇ ਹੁਣ ਮੂਵਮੈਂਟ ਸੀਗੀ, ਹੁਣ ਉਸ ਲੈਵਲ ਦਾ ਮੂਵਮੈਂਟ ਦਾ ਉਭਾਰ ਨਹੀਂ ਹੈ, ਤੇ ਉਹ ਬੰਦੇ ਨਾਰਮਲ ਜ਼ਿੰਦਗੀ ਜਿਉ ਰਹੇ ਨੇ, ਤੇ ਉਹਨਾਂ ਨੂੰ ਛੱਡ ਕੇ ਤੁਸੀਂ ਕਿੰਨੇ ਲੋਕਾਂ ਦੇ ਦਿਮਾਗਾਂ ਨੂੰ ਸ਼ਾਂਤ ਕਰੋਗੇ ਸਰ ਇਹਦੀ ਬਜਾਏ? ਤੇ ਇਹ ਕਰਦੇ ਕਿਉਂ ਨਹੀਂ ਹੈ? ਇਹ ਤਾਂ ਹੁਣ ਉਹਨਾਂ ਦੀ ਪੋਲੀਟੀਕਲ ਇੱਛਾ ਸ਼ਕਤੀ ਦਾ ਸਵਾਲ ਹੈ। ਇੱਥੇ ਪੋਲਿਟਿਕਸ ਕੰਮ ਕਰਦੀ ਹੈ ਤੁਹਾਡੀ ਕਿ ਜੇ ਛੱਡਤਾ ਘੱਟ ਗਿਣਤੀ ਦੇ ਬੰਦਿਆਂ ਨੂੰ, ਸ਼ਾਇਦ ਮੁਸਲਮਾਨ ਦੇ ਬੰਦਿਆਂ ਨੂੰ, ਸਿੱਖ ਨੂੰ, ਈਸਾਈ ਨੂੰ, ਕਿਸੇ ਹੋਰ ਨੂੰ, ਤਾਂ ਤੁਹਾਡਾ ਜਿਹੜਾ ਹਿੰਦੂਤਵ ਦਾ ਮੈਜੋਰਿਟੀ ਵੋਟ ਬੈਂਕ ਹੈ ਕਿਤੇ ਉਹਦੇ ਤੇ ਕੋਈ ਅਸਰ ਨਾ ਪਏ।
ਬਹੁਤ ਗਿਣਤੀ ਵਾਲਾ। ਹੂੰ ਹੂੰ
ਹੋਰ ਤਾਂ ਕੋਈ ਰੌਲੇ ਵਾਲੀ ਗੱਲ ਨਹੀਂ ਹੈ। ਤੁਸੀਂ ਇਨਸਾਫ ਦੇ ਤਕਾਜ਼ੇ ਤੇ ਗੱਲ ਨਹੀਂ ਕਰ ਰਹੇ, ਗੱਲ ਦੂਜੇ ਪਾਸੇ ਕਰ ਰਹੇ ਹੋ। ਇਸ ਕਰਕੇ ਇਸੇ ਕਰਕੇ ਕਿਹਾ ਜਾਂਦਾ ਕਿ ਮਿਨੋਰਿਟੀਜ਼ ਨੇ ਜਿਹੜੀਆਂ ਜਾਂ ਘੱਟ ਗਿਣਤੀ ਦਲਿਤ ਬਾਕੀ ਦੇ ਲੋਕ ਜਿਹੜੇ, ਉਹ ਉਹਨਾਂ ਲਈ ਹੋਰ ਕਾਨੂੰਨ ਹੈ ਤੇ ਦੂਜਿਆਂ ਲਈ ਇੱਕ ਹੋਰ ਕਾਨੂੰਨ ਹੈ। ਇਸੇ ਕਰਕੇ ਇਹ ਦਲੀਲਾਂ ਸਾਹਮਣੇ ਆਉਂਦੀਆਂ ਨੇ ਨਾ ਬਾਰ-ਬਾਰ। ਇਹ ਲੋਕਾਂ ਦੇ ਸ਼ੰਕੇ, ਲੋਕਾਂ ਦੇ ਜਿਹੜੇ ਤੱਥ ਨੇ ਉਹ ਦੇਖਦੇ ਨੇ ਰੋਜ਼ ਜਦੋਂ ਬੋਲਦੇ ਨੇ ਸਟੇਜਾਂ ਦੇ ਉੱਤੇ, ਤਾਂ ਇਹ ਲਾਜ਼ਮੀ ਹੈ ਉਹਨਾਂ ਨੂੰ ਜੱਜ ਜਾਂਦੀ ਹੈ ਗੱਲ ਮੁਕਾਬਲਤਨ ਦੂਜੀ ਦੀ।
ਬਿਲਕੁਲ ਬਿਲਕੁਲ, ਰਾਜਨੀਤਿਕ ਜਮਾਤ ਹਰ ਫੈਸਲਾ ਆਪਣੀ ਵੋਟ ਸਿਆਸਤ ਨੂੰ, ਆਪਣੀ ਧਿਰ ਨੂੰ ਧਿਆਨ 'ਚ ਰੱਖ ਕੇ ਲੈ ਰਹੀ ਹੈ, ਜਿਹਦੇ ਵਿੱਚੋਂ ਇਹ ਮਾਮਲਾ ਵੀ ਗੰਭੀਰ ਹੈ। ਸੋ ਸਾਰੇ ਪਹਿਲੂਆਂ ਦੇ ਚਰਚਾ ਕਰਨ ਲਈ ਸਰਦਾਰ ਹਮੀਰ ਸਿੰਘ ਜੀ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।